ਸਤਿ ਸ਼੍ਰੀ ਅਕਾਲ ਜੀ, ਸਵਾਗਤ ਸਾਰਿਆਂ ਦਾ des pardes live programme ਦੇ ਵਿੱਚ। ਮੈਂ ਤੁਹਾਡਾ ਆਪਣਾ ਦੋਸਤ ਅਮਨ ਹਾਜ਼ਰ ਹਾਂ ਜੀ ਲੈ ਕੇ ਪ੍ਰੋਗਰਾਮ। ਹਰ ਰੋਜ਼ ਦੀ ਤਰ੍ਹਾਂ ਅੱਜ ਵੀ ਕੋਸ਼ਿਸ਼ ਕੀਤੀ ਜੀ ਇੱਕ ਟੌਪਿਕ ਜਿਹੜਾ ਤੁਹਾਡੇ ਲਈ ਲਾਹੇਵੰਦ ਹੋ ਸਕੇ, ਉਹਨੂੰ ਲੈ ਕੇ ਅਸੀਂ ਡਿਸਕਸ਼ਨ ਕਰੀਏ, ਤਾਂ ਕਿ ਜਿਹੜਾ Student Visa ਹੈ ਇਹਦੇ ਵਿੱਚ ਕਾਫੀ ਜ਼ਿਆਦਾ ਮਿਸਅੰਡਰਸਟੈਂਡਿੰਗਸ ਹੋ ਰਹੀਆਂ ਨੇ, ਉਹ ਚਾਹੇ ਸਿਲੈਕਸ਼ਨ ਆਫ ਕੰਟਰੀ ਨੂੰ ਲੈ ਕੇ ਹੋਵੇ, ਸਿਲੈਕਸ਼ਨ ਆਫ ਕੋਰਸ ਨੂੰ ਲੈ ਕੇ ਹੋਵੇ, ਜਾਂ ਕੋਈ ਵੀ ਐਸੀ ਚੀਜ਼ ਜਿਹੜੀ ਪੇਰੈਂਟਸ ਨੂੰ ਮਿਸਅੰਡਰਸਟੈਂਡਿੰਗ ਕ੍ਰੀਏਟ ਕਰਕੇ ਉਹਨਾਂ ਦੇ ਪੈਸਿਆਂ ਦੇ ਨੁਕਸਾਨ ਕਰੇ। ਅਸੀਂ ਅੱਜ ਉਹ ਸਾਰੀਆਂ ਚੀਜ਼ਾਂ ਡਿਸਕਸ ਕਰਾਂਗੇ ਔਰ ਟੌਪਿਕ ਰਹੇਗਾ ਜੀ Canada. ਜੇ ਸਮਾਂ ਬਚਿਆ ਤਾਂ ਥੋੜ੍ਹਾ ਜਿਹਾ Australia ਬਾਰੇ ਵੀ ਜ਼ਰੂਰ ਗੱਲ ਕਰਾਂਗੇ। ਇਸ ਸਾਰੀ ਗੱਲਬਾਤ ਕਰਨ ਦੇ ਲਈ ਪੰਜਾਬ ਦੇ ਕਾਫੀ ਹੀ ਜਿਹੜੇ ਵੈਲ ਨੋਨ ਕੰਸਲਟੈਂਟ, ਮੈਂ ਕੰਸਲਟੈਂਟ ਇਸ ਲਈ ਕਹੂੰਗਾ ਕਿਉਂਕਿ ਕਾਫੀ ਚਿਰ ਤੋਂ ਇਸ ਇੰਡਸਟਰੀ ਦੇ ਵਿੱਚ ਆਪਣਾ ਜਿਹੜਾ ਸਰਵਿਸਿਜ਼ ਦਿੰਦੇ ਆ ਰਹੇ ਨੇ, ਮੇਰੇ ਨਾਲ ਮੌਜੂਦ ਨੇ। ਉਹ ਨੇ ਜੀ OECC ਤੋਂ Biri Chawla ਜੀ। Biri ਭਾਜੀ, ਬਹੁਤ ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ ਭਾਜੀ ਅਤੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
Biri ਭਾਜੀ, ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ, ਸਟੂਡੈਂਟ ਨੂੰ ਅਵੇਅਰ ਹੋਣਾ ਚਾਹੀਦਾ ਕਿਉਂਕਿ ਪੇਰੈਂਟਸ ਲਈ ਵੀ ਸਟੂਡੈਂਟ ਲਈ ਕਾਫੀ ਮਿਸਅੰਡਰਸਟੈਂਡਿੰਗ ਭਰੀਆਂ ਚੀਜ਼ਾਂ ਮਾਰਕੀਟ 'ਚ ਹੋ ਰਹੀਆਂ ਨੇ। ਉਹ ਡਿਊ ਟੂ your industry ਸਾਹਮਣੇ ਆਉਂਦੀਆਂ, ਉਹ ਕੁਛ ਬੰਦੇ ਜਿਹੜੇ ਨੇ ਉਹਨਾਂ ਕਰਕੇ ਬਦਨਾਮ ਸਾਰੇ ਹੋ ਜਾਂਦੇ ਆ। ਕੀ ਮੈਸੇਜ ਕੀ ਦੇਣਾ ਚਾਹੁੰਦੇ ਹੋ ਪੇਰੈਂਟਸ ਨੂੰ?
ਭਾਈ ਦੇਖੋ, ਹਰ ਕੋਈ ਜਾਣਦਾ ਕਿ ਇੱਕ ਤਲਾਬ 'ਚ ਜੇ ਇੱਕ ਮਛਲੀ ਗੰਦੀ ਹੈ ਤਾਂ ਸਾਰਾ ਤਲਾਬ ਗੰਦਾ ਹੋ ਜਾਂਦਾ। ਸੋ ਹਿਸਾਬ ਹੋ ਚੁੱਕਿਆ ਪੰਜਾਬ ਦੀ ਮਾਰਕੀਟ ਦਾ। ਹੋਇਆ ਕੀ ਹੈ ਕਿ ਪਿਛਲੇ ਕੁਝ ਸਾਲਾਂ 'ਚ ਆਪਾਂ ਦੇਖਿਆ ਕੁਝ ਗਵਰਨਮੈਂਟ ਪਾਲਿਸੀਜ਼ ਨੂੰ ਲੈ ਕੇ, ਕੁਛ ਸਾਡੇ ਆਪ ਦੇ ਜਿਹੜਾ ਸੁਸਾਇਟੀ ਜਿਵੇਂ ਡਿਵੈਲਪ ਹੋ ਰਹੀ ਹੈ ਕਿ ਹਰ ਬੱਚੇ ਦਾ ਇਸੇ ਤਾੜ 'ਚ ਹੈ ਕਿ ਮੈਂ ਪੰਜਾਬ ਛੱਡ ਕੇ ਬਾਹਰ ਨਿਕਲ ਜਾਵਾਂ, ਮੈਨੂੰ ਕਿਤੇ ਵਧੀਆ ਓਪਰਚੁਨਿਟੀ ਮਿਲੇ ਐਜੂਕੇਸ਼ਨ ਦੀ, ਸੈਟਲਮੈਂਟ ਦੀ, ਅਤੇ ਉਹ ਮੈਂ ਓਪਰਚੁਨਿਟੀ ਦੇਖ ਲਾਂ।
ਹੂੰ
ਇਹਦੇ 'ਚ ਕੁਝ ਸਾਡੇ ਬੱਚਿਆਂ ਦੀ ਸੋਚ ਹੈ, ਕੁਛ ਉਹਨਾਂ ਦੇ ਮਾਂ ਪਿਓ ਦੀ ਸੋਚ ਹੈ, ਕੁਛ ਜਿਹੜਾ ਸਾਡਾ ਇਨਵਾਇਰਮੈਂਟ ਇਹੋ ਜਿਹਾ ਹੋ ਚੁੱਕਿਆ। ਲੇਕਿਨ ਪ੍ਰੋਬਲਮ ਕਿੱਥੇ ਆ ਰਹੀ ਹੈ ਕਿ ਇਸੇ ਸੋਚ ਨੂੰ ਲੈ ਕੇ ਬੜੇ ਸਾਰੇ ਜਿਹੜੇ ਹੈ ਰੋਜ਼ ਕੰਸਲਟੈਂਸੀਜ਼ ਖੁੱਲ੍ਹ ਰਹੀ ਹੈ, ਜਿਹੜਾ ਕਿ ਇਸ ਚੀਜ਼ ਦਾ ਫਾਇਦਾ ਚੱਕ ਰਹੀ ਹੈ। ਹੋ ਕੀ ਰਿਹਾ, ਬੱਚਾ 2012 ਪਾਸ ਆਊਟ ਹੈ, 2014 ਪਾਸ ਆਊਟ ਹੈ, ਉਹਨੂੰ ਮਿਸਗਾਈਡ ਕਰਕੇ ਉਹਦੀ ਫਾਈਲ ਧੱਕ ਦਿੱਤੀ ਜਾਂਦੀ ਹੈ ਐਮਬੈਸੀ 'ਚ ਕਿ ਲੱਗ ਗਿਆ ਤੀਰ ਤੁੱਕਾ ਤਾਂ ਠੀਕ ਹੈ, ਨਹੀਂ ਲੱਗਿਆ ਤਾਂ ਕੋਈ ਗੱਲ ਨਹੀਂ। ਹੋ ਕੀ ਰਿਹਾ, ਬੱਚਾ ਜਿਹੜਾ ਇੱਕ ਰੋਜ਼ ਉਮੀਦ 'ਚ ਜਾਂਦਾ ਹੈ ਕਿ ਜੀ ਮੇਰਾ ਵੀਜ਼ਾ ਆ ਜਾਊਗਾ, ਠੀਕ ਹੈ, ਮੇਰਾ ਕੰਸਲਟੈਂਟ ਨੇ ਪੂਰਾ ਜ਼ੋਰ ਲਾਇਆ। ਹੁੰਦਾ ਕੀ ਹੈ, ਨਿਰਾਸ਼ਾ ਹੱਥ ਜਾਂਦੀ ਹੈ।
ਹੂੰ
ਅਸੀਂ ਪੈਸੇ ਵੀ ਗਵਾ ਰਹੇ ਹਾਂ, ਅਸੀਂ ਸਮਾਂ ਵੀ ਗਵਾ ਰਹੇ ਹਾਂ ਅਤੇ ਅਸੀਂ ਸਭ ਤੋਂ ਵੱਡੀ ਚੀਜ਼ ਹੈ ਜਿਹੜੀ ਆਪਣਾ ਸੁੱਖ ਚੈਨ ਗਵਾ ਰਹੇ ਹਾਂ।
Biri ਭਾਜੀ, ਤੁਸੀਂ ਖੁਦ PR ਹੋ Australia ਦੇ, ਤੁਹਾਡੇ ਆਪਣੇ ਆਫਿਸਿਸ ਨੇ ਉੱਥੇ, Canada ਵੀ ਤੁਸੀਂ ਕਾਫੀ ਵਾਰੀ ਜਾਂਦੇ ਹੋ। ਇਹ ਜਿਵੇਂ ਆਪਾਂ Australia ਦੀ ਐਗਜ਼ਾਮਪਲ ਲੈ ਲੈਂਦੇ ਹਾਂ, ਉੱਥੇ ਇੱਕ ਰੈਗੂਲੇਟਿਡ ਬਿਜ਼ਨਸ ਹੈ ਵੀ ਵਿਦਆਊਟ ਲਾਇਰ ਜਾਂ ਮਾਰਾ ਲਾਇਰ ਦੇ ਤੁਸੀਂ ਇਮੀਗ੍ਰੇਸ਼ਨ ਦੇ ਵਿੱਚ ਡੀਲ ਨਹੀਂ ਕਰ ਸਕਦੇ, ਕੋਈ ਵੀ ਦੁਕਾਨ ਨਹੀਂ ਖੋਲ੍ਹ ਸਕਦਾ, ਕੋਈ ਵੀ ਅਨਪ੍ਰੋਫੈਸ਼ਨਲ ਬੰਦਾ ਆ ਕੇ ਇਸ 'ਚ ਡੀਲ ਨਹੀਂ ਕਰ ਸਕਦਾ।
ਇੰਡੀਆ, ਖਾਸ ਕਰ ਪੰਜਾਬ ਦੀ ਗੱਲ ਕਰੀਏ ਤਾਂ ਸਰਕਾਰ ਨੇ ਉਪਰਾਲਾ ਕੀਤਾ ਲਾਇਸੈਂਸ ਦੇਣ ਦਾ, ਉਹ ਕੀ ਫਰਕ ਰਿਹਾ ਹਲੇ, ਕਿਉਂ ਨਹੀਂ ਰੈਗੂਲੇਟਿਡ ਹੋ ਪਾ ਰਿਹਾ ਬਿਜ਼ਨਸ?
ਭਾਜੀ ਦੇਖੋ, ਇੱਕ ਆਪਾਂ ਗੱਲ ਕਰੀਏ ਤਾਂ ਇੱਕ ਰਿਸੋਰਸਿਸ ਦੀ ਵੀ ਕਮੀ ਹੈ। ਗਵਰਨਮੈਂਟ ਤਾਂ ਪੂਰਾ ਜ਼ੋਰ ਲਾ ਰਹੀ ਹੈ ਕਿ ਕੰਟਰੋਲ ਕੀਤਾ ਜਾਏ, ਕਿਉਂਕਿ ਅੱਜ ਦੀ ਡੇਟ 'ਚ ਆਪਾਂ ਦੇਖੀਏ 700-800 ਏਜੰਟਸ ਨੂੰ ਲਾਇਸੈਂਸ ਮਿਲ ਚੁੱਕਿਆ ਹੈ, ਲੇਕਿਨ ਪੰਜਾਬ ਦੀ ਗੱਲ ਕਰੀਏ ਤਾਂ 20,000 ਕੰਸਲਟੈਂਟ ਬੈਠਾ।
ਹੂੰ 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 ਹੂੰ
ਤੁਸੀਂ ਕਿਵੇਂ ਰੈਗੂਲੇਟ ਕਰੋਗੇ? ਛੋਟੇ ਛੋਟੇ ਪਿੰਡਾਂ 'ਚ ਵੀ ਫਰੀਲੈਂਸਿੰਗ ਹੋ ਰਹੀ ਹੈ।
ਹੂੰ ਹੂੰ
ਚਾਰ ਫਾਈਲਾਂ ਚੱਕੀਆਂ, ਚੱਕ ਕੇ ਕਿਸੇ ਏਜੰਟ ਦੇ ਆਫਿਸ ਦੇਤੀਆਂ, ਏਜੰਟ ਨੇ ਵੀਜ਼ਾ ਲਵਾਤਾ, ਦੋ ਪੈਸੇ ਏਜੰਟ ਨੇ ਕਮਾ ਲਏ, ਦੋ ਪੈਸੇ ਵਿੱਚ ਫਰੀਲੈਂਸਰ ਨੇ ਕਮਾ ਲਏ। ਇਹ ਕੰਮ ਸੌਖਾ ਕੰਮ ਲੱਭਿਆ ਜਾ ਰਿਹਾ ਕਿਉਂਕਿ ਟਰੈਵਲਿੰਗ ਆਫ ਫਾਈਲ ਹੈ।
ਟਰੈਵਲਿੰਗ ਆਫ ਫਾਈਲ ਜਿਹੜੀ ਹੋ ਰਹੀ ਹੈ।
ਕਿਉਂਕਿ ਭਾਈ ਗੱਲ ਇੱਦਾਂ ਹੈ ਕਿ ਸਾਡੀ ਜਿਹੜੀ ਸੋਚ ਹੈ ਉਹ ਇਹ ਹੋ ਚੁੱਕੀ ਹੈ ਕਿ ਚਾਰ ਪੈਸੇ ਬਾਹਰੋਂ ਬਾਹਰ ਬਣਾ ਲਈਏ ਅਤੇ ਉਹਦੇ ਨਾਲ ਕਮਾਈ ਕਰ ਲਈਏ। ਸਾਨੂੰ ਨਹੀਂ ਲੈਣਾ ਦੇਣਾ ਕਿ ਬੱਚਾ ਕਿੱਥੇ ਧੱਕਿਆ ਜਾ ਰਿਹਾ ਜਾਂ ਬੱਚੇ ਨਾਲ ਇਨਸਾਫ ਹੋ ਰਿਹਾ ਕਿ ਨਾ ਇਨਸਾਫੀ ਹੋ ਰਹੀ ਹੈ, ਸਾਨੂੰ ਕੋਈ ਮਤਲਬ ਨਹੀਂ ਹੈ।
ਹੂੰ
ਸਾਨੂੰ ਇਹ ਹੈ ਕਿ ਯਾਰ ਆਪਾਂ ਕਿਤੇ ਸੈਲਰੀ ਕਰ ਰਹੇ ਹਾਂ 15,000, 20,000, 25,000 ਦੀ ਸੈਲਰੀ ਕਰਨ ਅਤੇ ਜੋਬ ਕਰਨ ਨਾਲੋਂ ਇਹ ਬੈਟਰ ਹੈ ਕਿ ਫਰੀਲੈਂਸਿੰਗ ਕਰ ਲਓ, ਦੋ ਪੈਸੇ ਬਾਹਰੋਂ ਬਾਹਰ ਆ ਜਾਂਦੇ ਹੈ।
ਹੂੰ ਹੂੰ
ਇਹੀ ਚੀਜ਼ ਜਿਹੜੀ ਹੈ, ਇਸ ਚੀਜ਼ ਨੂੰ ਆਪਾਂ ਦੇਖ ਕੇ ਕਰੀਏ ਤਾਂ ਇਮੀਗ੍ਰੇਸ਼ਨ ਲਾਈਨ 'ਚ ਡੇਲੀ ਹੋਰ ਨਵੇਂ ਕੰਸਲਟੈਂਟ ਅਨਪ੍ਰੋਫੈਸ਼ਨਲ ਲਈ ਹੈ।
ਅਨਪ੍ਰੋਫੈਸ਼ਨਲ ਬੰਦੇ
ਭਾਜੀ ਦੱਸੋ ਮੈਨੂੰ, ਅਗਰ ਇੱਕ ਮਾਰਕੀਟ 'ਚ ਆਪਾਂ ਬੈਠੇ ਹਾਂ, ਚਾਹੇ ਤੁਸੀਂ ਲੁਧਿਆਣਾ ਲੈ ਲਓ, ਚਾਹੇ ਅੰਮ੍ਰਿਤਸਰ ਲੈ ਲਓ, ਚਾਹੇ ਜਲੰਧਰ ਲੈ ਲਓ, ਚਾਹੇ ਬਠਿੰਡਾ ਲੈ ਲਓ, ਸਾਡੀ ਜਿਹੜੀ ਗਲੀਆਂ ਉਹ ਸਪੈਸ਼ਲੀ ਕੰਸਲਟੈਂਸੀ ਗਲੀਆਂ ਕਹਿਲਾਉਣੀ ਸ਼ੁਰੂ ਹੋ ਗਈਆਂ।
ਭਾਜੀ। ਹੂੰ ਹੂੰ
ਕਿਉਂ? ਕਿਉਂਕਿ ਉੱਥੇ ਇੱਕ ਇੱਕ ਰੋ 'ਚ ਆਪਾਂ ਦੇਖੀਏ 500-500 ਕੰਸਲਟੈਂਟ ਬੈਠ ਗਿਆ।
ਹੂੰ ਹੂੰ
ਜਿਹੜਾ ਪ੍ਰੋਪਰਟੀ ਡੀਲਰ ਸੀ ਉਹ ਵੀ ਕੰਸਲਟੈਂਟ ਹੈ, ਜਿਹੜਾ ਕੋਈ ਬਾਹਰੋਂ ਰਿਟਰਨ ਸੀ ਉਹ ਵੀ ਕੰਸਲਟੈਂਟ ਹੈ, ਜਿਹਦਾ ਕੋਈ ਟਾਇਰਾਂ ਦਾ ਕੰਮ ਸੀਗਾ ਉਹ ਵੀ ਅੱਜ ਕੰਸਲਟੈਂਟ ਹੈ। ਤੁਸੀਂ ਦੱਸੋ ਰੈਗੂਲੇਸ਼ਨ ਰਹਿ ਕਿੱਥੇ ਗਈ ਹੈ?
ਮਤਲਬ ਪ੍ਰੋਫੈਸ਼ਨਲਿਜ਼ਮ ਜਿਹੜਾ ਉਹ ਖਤਮ ਹੁੰਦਾ ਜਾ ਰਿਹਾ ਹੈ, ਹੈ ਨਹੀਂ, ਮਤਲਬ ਇੰਡਸਟਰੀ ਬਹੁਤ ਘੱਟ ਹੈ ਕਿਤੇ।
ਦੇਖੋ ਭਾਜੀ, ਅੱਜ ਦੀ ਡੇਟ 'ਚ ਸਾਡੇ ਲੋਕਾਂ ਨੂੰ ਕੋਈ ਪ੍ਰੋਫੈਸ਼ਨਲ ਨਹੀਂ ਕਹਿੰਦਾ, ਸਾਨੂੰ ਏਜੰਟ ਕਹਿਲਾਉਂਦੇ ਆ। ਠੀਕ ਹੈ ਜੀ, ਏਜੰਟ ਇਸ ਲਈ ਕਹਿਲਾਉਂਦੇ ਕਿ ਜੀ ਇਹਨਾਂ ਨੇ ਤਾਂ ਜੀ ਬਸ ਚਾਰ ਪੈਸੇ ਲੈਣੇ ਆ, ਬੱਚਾ ਕੱਢ ਦੇਣਾ ਕਿਵੇਂ ਵੀ ਤਰੀਕੇ। ਕੰਸਲਟੈਂਟ ਦਾ ਕੰਮ ਹੁੰਦਾ ਹੈ ਕਿ ਪ੍ਰੋਪਰ ਗਾਈਡੈਂਸ ਦੇ ਬੱਚੇ ਨੂੰ, ਪ੍ਰੋਪਰ ਇਨਫੋਰਮੇਸ਼ਨ ਬੱਚੇ ਤੱਕ ਪਹੁੰਚੇ ਤਾਂ ਕਿ ਬੱਚਾ ਇੱਕ ਵਧੀਆ ਆਪਣਾ ਕਰੀਅਰ ਬਣਾ ਸਕੇ ਬਾਹਰਲੇ ਮੁਲਕ 'ਚ।
ਪਰ ਇੱਥੇ ਇੱਕ ਹੋਰ ਸਵਾਲ ਖੜ੍ਹਾ ਹੁੰਦਾ ਭਾਜੀ, ਮੈਂ ਐਗਜ਼ਾਮਪਲ Canada ਦੀ ਲਊਂਗਾ। ਤੁਸੀਂ ਵੀ Canada 'ਚ ਕਾਫੀ ਬੱਚੇ ਭੇਜੇ ਨੇ, ਕਾਫੀ ਸਰਵਿਸਿਜ਼ ਉਹਦੇ 'ਚ ਦੇ ਚੁੱਕੇ ਹੋ। ਜਦੋਂ Canada ਦਾ ਬੱਚਾ ਤੁਹਾਡੇ ਕੋਲੇ ਆਉਂਦਾ ਇਸ ਕਾਉਂਸਲਿੰਗ ਲੈਣ, ਪੇਰੈਂਟਸ ਨਾਲ ਹੁੰਦੇ ਨੇ, ਕੀ ਉਹ ਸਵਾਲ ਕਰਦੇ ਨੇ ਬੱਚਾ ਕਿਹੜੇ ਕੋਰਸ ਦੇ ਵਿੱਚ ਜਾਏਗਾ, ਕਿਹੜੇ ਕਾਲਜ 'ਚ ਜਾਏਗਾ, ਇਹਦੇ ਸਬਜੈਕਟ ਕੰਟੈਂਟਸ ਕੀ ਹੋਣਗੇ, ਕਿੰਨੀਆਂ ਕਲਾਸਿਸ ਲੱਗਣਗੀਆਂ, ਬੱਚੇ ਨੂੰ after completion of course PSW ਕਿੰਨਾ ਮਿਲੇਗਾ, ਇਹ ਸਵਾਲ ਹੁੰਦੇ?
ਭਾਈ ਜਨਰਲ ਇੱਕੋ ਹੀ ਸਵਾਲ ਹੁੰਦਾ ਜੀ, ਸਾਡੇ ਬੱਚੇ ਨੇ Canada ਜਾਣਾ ਹੈ, ਠੀਕ ਹੈ ਜੀ, ਵੀਜ਼ਾ ਲੱਗ ਜਾਊਗਾ ਅਗਰ ਜਾਣਾ ਤਾਂ ਇਹ ਦੋ ਕਾਲਜ ਸਾਡੀ ਪ੍ਰੈਫਰੈਂਸ।
ਤੇ ਵੀਜ਼ਾ ਲੱਗ ਜਾਏਗਾ,
ਜੇ ਪੁੱਛੋ ਕਾਲਜ ਦੀ ਪ੍ਰੈਫਰੈਂਸ ਕਿਉਂ ਹੈ, ਸਾਨੂੰ ਕੁਛ ਨਹੀਂ ਪਤਾ ਜੀ। ਸਾਡਾ ਜੀ ਉੱਥੇ ਫਲਾਣਾ ਰਿਸ਼ਤੇਦਾਰ ਗਿਆ ਸੀ, ਉਹਦੇ ਘਰ ਦੇ ਕੋਲ ਹੈ, ਸਾਡੇ ਫਲਾਣੇ ਰਿਸ਼ਤੇਦਾਰ ਨੇ ਉੱਥੋਂ ਫੋਨ ਕੀਤਾ ਇੱਥੇ ਭੇਜ ਦਿਓ, ਠੀਕ ਹੈ, ਸਾਨੂੰ ਕੋਈ ਮਤਲਬ ਨਹੀਂ ਹੈ, ਬਸ ਇੰਨਾ ਹੋਣਾ ਚਾਹੀਦਾ ਉੱਥੇ ਪੋਸਟ ਸਟੱਡੀ ਵਰਕ ਵੀਜ਼ਾ ਮਿਲਣਾ ਚਾਹੀਦਾ। ਲੇਕਿਨ PR ਦਾ ਤਾਂ ਭਾਜੀ ਕੋਈ ਸੋਚਦਾ ਹੀ ਨਹੀਂ, ਜਾਂ ਕਰੀਅਰ ਆਊਟਕਮ ਦਾ ਤਾਂ ਕੋਈ ਸੋਚਦਾ ਹੀ ਨਹੀਂ, ਜੋਬ ਇੰਪਲੋਇਮੈਂਟ ਦਾ ਤਾਂ ਕੋਈ ਸੋਚਦਾ ਹੀ ਨਹੀਂ।
PR ਮੈਂ ਹੋ ਜਾਵੇ ਜਿਹਦੇ 'ਚ। ਫਿਰ ਵੀ ਜਿਹੜੀ ਤੁਸੀਂ ਹੁਣ ਗੱਲ ਕਰਦੇ ਸੀਗੇ ਵੀ ਬੱਚੇ ਨੂੰ ਇਨਫੋਰਮੇਸ਼ਨ ਦੇਵੇ ਕੈਰੀਅਰ ਕਾਉਂਸਲਰ, ਜਿਹੜਾ ਕੰਸਲਟੈਂਟ ਹੈ, ਉਹਨੂੰ ਹਰ ਚੀਜ਼ ਬਾਰੇ ਅਵੇਅਰ ਕਰੇ, ਉਹ ਅਵੇਅਰ ਤਾਂ ਕਰੇਗਾ ਜੇ ਬੱਚਾ ਵੀ ਕੋਈ ਸਵਾਲ ਕਰੇਗਾ ਨਾ ਉਸ ਚੀਜ਼ ਬਾਰੇ।
ਭਾਜੀ ਦੇਖੋ, ਇਹ ਤਾਂ ਸਾਡੀ ਕਮਜ਼ੋਰੀ ਹੈ। ਪਿਛਲੇ 4 ਸਾਲਾਂ ਤੋਂ ਮੈਂ ਵੱਖ ਵੱਖ ਮੰਚਾਂ 'ਤੇ ਆ ਕੇ ਇਹੀ ਗੱਲ ਕਰ ਰਿਹਾ, ਇੱਥੇ ਵੀ ਇਹੀ ਗੱਲ ਕਰਦਾ ਕਿ ਸਾਡੀ ਆਪ ਦੀ ਪ੍ਰੋਬਲਮ ਹੈ।
ਅਸੀਂ ਕੰਸਲਟੈਂਟ ਨੂੰ ਬਲੇਮ ਕਰਨ ਤੋਂ ਪਹਿਲਾਂ ਅਸੀਂ ਆਪਣੇ ਪਹਿਲੂ 'ਚ ਨਹੀਂ ਦੇਖਦੇ ਕੀ ਅਸੀਂ ਆਪਣੀ ਰਿਸਰਚ ਕਰ ਰਹੇ ਹਾਂ, ਕੀ ਅਸੀਂ ਸੋਚ ਰਹੇ ਹਾਂ ਕਿ ਅੱਜ ਅਸੀਂ Canada 'ਚ ਇੱਕ ਡਿਪਲੋਮਾ ਕੋਰਸ ਕਰਨ ਜਾ ਰਹੇ ਹਾਂ, ਫੋਰ ਐਗਜ਼ਾਮਪਲ ਡਿਪਲੋਮਾ ਬਿਜ਼ਨਸ ਕਰਨ ਚੱਲੇ ਹਾਂ, ਸਾਨੂੰ ਪੋਸਟ ਸਟੱਡੀ ਵਰਕ ਵੀਜ਼ਾ ਵੀ ਮਿਲ ਜਾਊਗਾ, ਲੇਕਿਨ ਉਸ ਤੋਂ ਬਾਅਦ ਸਾਡੀ ਕੰਮਕਾਰ ਦਾ ਕੀ ਹੋਊਗਾ, ਸਾਡੀ ਸੈਟਲਮੈਂਟ ਦੀ ਅਗਰ ਅਸੀਂ ਆਪਸ਼ਨ ਦੇਖ ਰਹੇ ਉਹਦਾ ਕੀ ਕਰਾਂਗੇ, 5 ਸਾਲ ਬਾਅਦ ਅਸੀਂ ਕਿੱਥੇ ਹੋਵਾਂਗੇ, ਕੋਈ ਨਹੀਂ ਸੋਚਦਾ। ਪਿਛਲੇ ਇੱਕ ਸਾਲਾਂ ਤੋਂ ਮੈਂ ਗੱਲ ਕਰ ਰਿਹਾ ਕਿ ਬੱਚਿਆਂ ਨੂੰ ਹੌਲੀ ਹੌਲੀ ਤੁਸੀਂ ਯੂਨੀਵਰਸਿਟੀਜ਼ ਵੱਲ ਡਾਇਵਰਟ ਕਰੋ, ਇੱਕ ਪ੍ਰੋਫੈਸ਼ਨਲ ਬਣਾਓ, ਕਿਉਂਕਿ ਪ੍ਰੋਫੈਸ਼ਨਲ ਜਿਹੜੇ ਹੈਗੇ ਆ ਉੱਥੇ ਬਹੁਤ ਡਿਮਾਂਡ 'ਚ ਹੈ Canada 'ਚ। ਲੇਕਿਨ ਅੱਜ ਵੀ ਦੀ ਡੇਟ 'ਚ ਬੱਚੇ ਨਾਲ ਗੱਲ ਕਰੋ, ਬੈਚਲਰਸ ਲਈ ਜਾਣਾ, 4 ਸਾਲ ਦਾ ਕੋਰਸ ਹੈ ਜੀ, ਕੌਣ ਜਾਊਗਾ?
ਇਹਦੇ 'ਚ ਨਾ ਇੱਕ ਫਿਰ ਰੋਲ ਇਸ ਇੰਡਸਟਰੀ ਦੇ ਜਿਹੜੇ ਵਧੀਆ ਕੁਛ ਨੇ ਉਹਨਾਂ ਨੂੰ ਛੱਡ ਕੇ ਬਾਕੀਆਂ ਦਾ ਆ ਜਾਂਦਾ। ਉਹ ਕਾਲਜਸ ਨਾਲ ਟਾਈ ਅਪ ਈਜ਼ੀਲੀ ਮਿਲ ਜਾਂਦੇ, ਉਹ ਕਰ ਲੈਂਦੇ ਆ, ਚਾਹੇ ਉਹ ਪ੍ਰਾਈਵੇਟ ਨੇ ਚਾਹੇ ਜਿਹੜੇ ਮਰਜ਼ੀ, ਜਾਂ ਕਿਸੇ ਦੇ ਥਰੂ ਕਰ ਲੈਂਦੇ ਆ। ਹੁੰਦਾ ਕੀ ਹੈ, ਪੇਰੈਂਟਸ ਵਿਜ਼ਿਟ ਕਰਦੇ ਨੇ ਜਾਂ ਆਪਣੇ ਨੋਨ ਦੇ ਥਰੂ ਕਿਸੇ ਰੈਫਰੈਂਸ ਨਾਲ ਵੀ ਬੱਚੇ ਨੂੰ ਭੇਜਣਾ ਜੀ, ਉਹ ਦੱਸਦਾ ਸੌਖਾ ਰਸਤਾ ਵੀ 2 ਸਾਲ ਦਾ ਡਿਪਲੋਮਾ, 3 ਸਾਲ ਦਾ PSW, ਫਲਾਣਾ ਕਾਲਜ ਆ ਭੇਜ ਦਿਓ। ਉੱਥੇ ਸੇਮ ਜਦੋਂ ਕੰਸਲਟੈਂਟ ਗੱਲ ਕਰੇਗਾ, ਇੱਕ ਏਜੰਟ ਗੱਲ ਕਰਦਾ, ਇੱਕ ਕੰਸਲਟੈਂਟ ਗੱਲ ਕਰੇਗਾ, ਉਹਦੇ ਪ੍ਰੋਫਾਈਲ ਦੇ ਅਕੋਰਡਿੰਗ ਵੀ ਇਹਨੂੰ ਯੂਨੀਵਰਸਿਟੀ ਭੇਜੋ, ਸੇਮ ਐਜ਼ ਜਿਵੇਂ ਤੁਸੀਂ ਗੱਲ ਕੀਤੀ ਹੈ, ਇਹਨੂੰ 4 ਸਾਲ ਦੀ ਡਿਗਰੀ ਕਰਵਾਓ, ਆਫਟਰ that ਇਹਦਾ ਜਿਹੜਾ ਵਾਈਟ ਕਾਲਰ ਜੋਬ ਵੱਲ ਝੁਕਾਅ ਵਧੇਗਾ ਤੇ ਜਿਹੜਾ ਇਹਦਾ ਸੁਪਨਾ ਦੇਖ ਕੇ ਚੱਲਿਆ ਇੱਕ ਮੰਜ਼ਿਲ ਪਾਉਣ ਦਾ, ਉਹ ਸੱਚ ਹੋਏਗਾ। ਭਾਜੀ ਉਹ 2 ਸਾਲ ਦਾ ਫਰਕ, ਫੀਸ ਸਟਰਕਚਰ, ਖਰਚਾ, ਉਹਨੂੰ ਬਹੁਤ ਵੱਡਾ ਹਾਈਲਾਈਟ ਕਰਕੇ ਚੀਜ਼ਾਂ ਸਾਹਮਣੇ ਰੱਖੀਆਂ ਜਾਂਦੀਆਂ।
ਬਿਲਕੁਲ, ਪਰ ਭਾਜੀ ਆਪਾਂ ਇਹ ਭੁੱਲ ਜਾਂਦੇ ਹਾਂ ਕਿ ਇਸੇ ਕਰਕੇ Canada ਨੇ ਬੱਚਿਆਂ ਨੂੰ ਵਰਕ ਪਰਮਿਟ ਜਿਹੜਾ ਹੈ ਡਿਊਰਿੰਗ ਸਟੱਡੀ ਆਵਰਸ 20 ਘੰਟੇ ਉਹ ਹਫ਼ਤੇ ਦਾ ਕੰਮ ਕਰ ਸਕਦੇ, ਤਾਂ ਕਿ ਬੱਚਾ ਇੱਕ ਆਪਣਾ ਖਰਚਾ ਕੱਢ ਸਕੇ।
ਹੂੰ ਹੂੰ
ਦੇਖੋ, ਆਪਾਂ ਜ਼ਿੰਦਗੀ ਇਹ ਤਾਂ ਹੈ ਨਹੀਂ ਭਾਜੀ ਕਿ 25-30 ਸਾਲ ਤੋਂ ਬਾਅਦ ਜ਼ਿੰਦਗੀ ਮੁੱਕ ਜਾਂਦੀ ਹੈ। ਅਗਰ ਅੱਜ ਜਿਹੜੀ ਸਾਡੀ ਐਜੂਕੇਸ਼ਨ, ਉਹਨੇ ਅਗਲੇ 30 ਸਾਲ ਸਾਨੂੰ ਜ਼ਿੰਦਗੀ 'ਚ ਅੱਗੇ ਫਿਊਚਰ ਫੋਰਕਾਸਟਿੰਗ 'ਚ ਆਪਾਂ ਨੂੰ ਵਧੀਆ ਰੱਖਣਾ ਹੈ। ਜੇ ਆਪਾਂ ਜ਼ਿੰਦਗੀ ਦੇ 2 ਸਾਲ ਐਕਸਟਰਾ ਮਿਹਨਤ ਕਰ ਲੈਂਦੇ ਹਾਂ ਜਾਂ ਥੋੜ੍ਹੇ ਜਿਹੇ ਪੈਸੇ ਵੱਧ ਲਾਉਣੇ ਪੈਂਦੇ ਆ, ਉਹ ਅਗਲੀ ਜ਼ਿੰਦਗੀ ਦੇ 30 ਸਾਲ ਸਾਨੂੰ ਮਦਦ ਵੀ ਕਰਦੇ ਆ। ਪਿਛਲੇ ਹਫ਼ਤੇ ਦਾ ਇੱਕ ਇੰਸੀਡੈਂਟ ਦੱਸਦਾ ਤੁਹਾਨੂੰ, ਬਟਾਲੇ ਸੀਗਾ ਮੈਂ, ਇੱਕ ਬੱਚਾ ਅਤੇ ਉਹਦੇ ਫਾਦਰ ਆਏ, 94% ਹੈ ਕੁੜੀ ਦੇ ਸਰ, 7.5 ਬੈਂਡ ਹੈ, ਅਤੇ ਕਹਿੰਦੇ ਜੀ ਸਾਨੂੰ ਡਿਪਲੋਮਾ ਆਫ ਅਰਲੀ ਚਾਈਲਡਹੁੱਡ ਪਾਓ। ਮੈਂ ਕਿਹਾ ਇੱਕ ਗੱਲ ਦੱਸੋ ਸਰਦਾਰ ਸਾਹਿਬ, ਇੱਕ 60% ਦਾ ਬੱਚਾ ਵੀ ਉਹਦੇ 'ਚ ਜਾ ਰਿਹਾ ਜਿਹੜਾ ਕਿ ਐਵਰੇਜ ਬੱਚਾ ਗਿਣਿਆ ਜਾਂਦਾ।
ਹੂੰ
ਤੁਹਾਡਾ ਬੱਚਾ ਸੁਪਰ ਇੰਟੈਲੀਜੈਂਟ ਬੱਚਾ ਹੈ, ਉਹਨੂੰ ਇੱਕ ਵਧੀਆ ਡਿਗਰੀ 'ਚ ਕਿਉਂ ਨਹੀਂ ਪਾਉਂਦੇ ਤਾਂ ਕਿ ਆਉਣ ਵਾਲੇ ਸਮੇਂ 'ਚ ਉਹ ਇੱਕ ਵਧੀਆ ਜੋਬ 'ਤੇ ਪ੍ਰੋਫੈਸ਼ਨਲ ਵਾਈਟ ਕਾਲਰ ਜੋਬ 'ਤੇ ਵੀ ਲੱਗ ਸਕੇ। ਕਹਿੰਦੇ ਜੀ ਹਰ ਬੰਦਾ ਤਾਂ ਇਹੀ ਕਹਿੰਦਾ ਡਿਪਲੋਮਾ ਕਰ ਲਓ। ਪ੍ਰੋਬਲਮ ਇੱਥੇ ਹੀ ਆ ਜਾਂਦੀ ਹੈ ਕਿ ਬੱਚਿਆਂ ਨੂੰ ਪ੍ਰੋਪਰ ਕਾਉਂਸਲਿੰਗ ਨਹੀਂ ਮਿਲ ਰਹੀ।
ਉਹੀ ਗੱਲ ਆ ਫਿਰ। ਦੇਖੋ, ਹਰ ਬੰਦਾ ਪ੍ਰਮੋਟ ਕਰੇਗਾ, ਜੇ ਭਾਜੀ 500 ਬੰਦੇ ਨੇ ਵਿੱਚੋਂ 400 ਕਹਿਣਗੇ ਵੀ ਡਿਪਲੋਮਾ 'ਚ ਜਾਓ, 100 ਕੰਸਲਟੈਂਟ ਜਿਹੜੇ ਵਧੀਆ ਉਹ ਕਹਿਣਗੇ ਨਹੀਂ, ਯੂਨੀਵਰਸਿਟੀ ਵੱਲ ਵੀ ਬੱਚੇ ਨੂੰ ਝੁਕਾਅ ਕਰਨਾ ਚਾਹੀਦਾ ਅਕੋਰਡਿੰਗ ਟੂ ਪ੍ਰੋਫਾਈਲ, ਤੇ ਉਹ 400 ਦੀ ਆਵਾਜ਼ ਜਿਹੜੀ ਹੈ ਨਾ ਉਹ ਉੱਚੀ ਲੱਗਦੀ ਹੈ।
ਉੱਚੀ ਲੱਗਦੀ। ਪਰ ਭਾਜੀ ਆਪਾਂ ਇਹ ਨਹੀਂ ਸੋਚ ਰਹੇ ਕਿ ਜਿਹੜਾ ਬੱਚਾ ਡਿਪਲੋਮੇ 'ਤੇ ਜਾ ਰਿਹਾ, ਬੈਚਲਰਸ ਨਹੀਂ ਜਾ ਰਿਹਾ, ਆਉਣ ਵਾਲੇ ਸਮੇਂ 'ਚ ਜਿਹੜਾ PR ਜਿਹੜੀ Canada ਦੀ ਉਹ ਵੀ ਔਖੀ ਹੋਣੀ ਹੈ।
ਬਿਲਕੁਲ ਸਹੀ ਗੱਲ ਹੈ ਤੁਹਾਡੀ
ਠੀਕ ਹੈ, ਉਹ ਔਖੀ ਹੋਣੀ ਹੈ ਅਤੇ ਉੱਥੇ ਉਹਨਾਂ ਬੱਚਿਆਂ ਨੂੰ ਐਕਸਟਰਾ ਪੁਆਇੰਟਸ ਮਿਲਣੇ ਆ।
ਭਾਜੀ। ਇਹ ਪ੍ਰੋਬਲਮਸ ਆ ਰਹੀਆਂ ਨੇ। ਦੇਖੋ, ਇਹ ਜਦੋਂ ਬੱਚਾ Canada ਪਹੁੰਚਦਾ, ਉਹ ਕਿਉਂ ਇੱਕ ਸਾਲ ਪੜ੍ਹ ਕੇ ਮੁੜ ਕੇ ਐਟਲਾਂਟਿਕਸ ਵੱਲ ਜਾਂਦਾ, ਕਿਊਬੈਕ ਵੱਲ ਜਾਂਦਾ, ਬਾਕੀ ਕਿਉਂ? ਉਹਨੂੰ ਉੱਥੇ ਜਾ ਕੇ ਪ੍ਰੈਕਟੀਕਲ ਲਾਈਫ ਪਤਾ ਲੱਗਦੀ ਹੈ, ਨਹੀਂ ਇੱਥੇ PR ਨਹੀਂ ਹੋਣੀ।
ਸੋ ਇਹ ਚੀਜ਼ਾਂ ਪਹਿਲੇ ਹੀ ਕਿਉਂ ਨਹੀਂ ਸਮਝ ਕੇ ਜਾਇਆ ਜਾਂਦਾ?
ਕਿਉਂਕਿ ਭਾਜੀ ਇਹ ਭੇਡ ਚਾਲ ਹੈ। ਜੇ ਆਪਾਂ ਕਹਿੰਦੇ ਜੀ ਫਲਾਣੇ ਨੇ ਕੰਸਲਟੈਂਟ ਨੇ ਕਿਹਾ, ਦੂਜੇ ਨੇ ਵੀ ਕਿਹਾ, ਜੇ ਤੁਸੀਂ ਤੀਜੇ ਕੋਈ ਅਲੱਗ ਗੱਲ ਕਰ ਰਹੇ ਹੋ, ਤੁਸੀਂ ਤਾਂ ਮੂਰਖ ਹੋ।
ਅੱਛਾ, ਮੈਨੂੰ ਇੱਕ ਚੀਜ਼ ਨਹੀਂ ਸਮਝ ਆਈ ਵੀਰ ਭਾਜੀ, ਤੁਹਾਡੇ ਐਕਸਪੀਰੀਅੰਸ ਸਦਕੇ ਸਮਝਣਾ ਚਾਹੁੰਦਾ, ਜਦੋਂ ਇੰਡੀਆ ਦੇ ਵਿੱਚ ਬੱਚੇ ਨੂੰ ਪੜ੍ਹਨ ਲਈ ਪਾਉਣਾ, ਆਪਾਂ ਦੇਖਦੇ ਹਾਂ ਵੀ ਚੰਗਾ ਕਾਲਜ, ਚੰਗਾ ਸਕੂਲ, ਸਭ ਤੋਂ ਵਧੀਆ ਸਟਾਫ, ਸਭ ਤੋਂ ਵਧੀਆ ਰਿਜ਼ਲਟਸ ਕਿਹਦੇ ਆਉਂਦੇ ਨੇ, ਉੱਥੇ ਆਪਾਂ ਪੈਸੇ ਨਹੀਂ ਦੇਖਦੇ। ਜਦੋਂ ਭੇਜਣਾ ਅਬਰੋਡ, ਸਸਤਾ ਕਿਹੜਾ, ਕਲਾਸਾਂ ਘੱਟ ਕਿੱਥੇ ਲੱਗਦੀਆਂ ਨੇ ਜਾਂ ਘੱਟ ਕਲਾਸਾਂ ਦੇ ਨਾਲ ਨਾਲ ਕੰਮ ਕੌਣ ਦਵਾ ਦੇਗਾ, ਇਹ ਚੀਜ਼ਾਂ ਦੋਨਾਂ ਦੇ ਵਿੱਚ ਭਾਜੀ ਬਹੁਤ ਫਰਕ ਹੈ।
ਭਾਈ ਸਾਈਕੋਲੋਜੀ ਸਾਡੀ ਇਹੀ ਕਹਿੰਦੀ ਹੈ ਕਿ ਬਾਹਰਲੇ ਮੁਲਕ ਜਾ ਰਹੇ ਤੇ ਡਾਲਰ 'ਚ ਖਰਚਾ ਜੀ, ਇੱਥੇ ਰੁਪਈਆਂ 'ਚ ਹੈ।
ਬੱਚਾ ਆਪਣਾ ਹੀ ਹੈ।
ਪਰ ਆਪਾਂ ਇੱਕ ਗੱਲ ਕਰੀਏ, ਅੱਜ ਦੀ ਡੇਟ 'ਚ ਇੱਕ ਵਧੀਆ ਇੰਜੀਨੀਅਰਿੰਗ ਕਾਲਜ ਬੱਚੇ ਨੂੰ ਭੇਜ ਰਹੇ ਹੋ ਜਾਂ ਬਿਜ਼ਨਸ ਕਾਲਜ ਭੇਜ ਰਹੇ ਹੋ, 12 ਲੱਖ ਰੁਪਏ ਤੋਂ ਲੈ ਕੇ 20 ਲੱਖ ਰੁਪਏ ਜਿਹੜੀ ਹੈ ਵਧੀਆ ਸਾਲ ਦੀ ਫੀਸ ਆਉਂਦੀ ਹੈ।
ਹੂੰ ਹੂੰ
ਠੀਕ ਹੈ ਜੀ। ਜੇ ਇਹੀ ਆਪਾਂ ਇੱਕ ਅੱਛੀ ਯੂਨੀਵਰਸਿਟੀ 'ਚ ਆਪਾਂ Canada ਭੇਜਦੇ ਹਾਂ ਤਾਂ ਸਾਲ ਦੀ ਆਪਣੀ 8 ਤੋਂ ਲੈ ਕੇ 9 ਲੱਖ ਰੁਪਏ ਫੀਸ ਆਉਂਦੀ ਹੈ। ਲੇਕਿਨ ਮਾਈਂਡ ਸੈਟ ਇਹ ਬਣਿਆ, ਯੂਨੀਵਰਸਿਟੀ ਜਾ ਰਿਹਾ, 4 ਸਾਲ ਦਾ ਕੋਰਸ ਹੈ, ਫੀਸ ਬੜੀ ਜ਼ਿਆਦਾ ਆਉਣੀ ਹੈ, $12,000 ਸਮੈਸਟਰ, 14,000। ਲੋਕਾਂ ਨੂੰ ਇਹ ਨਹੀਂ ਪਤਾ ਕਿ ਯੂਨੀਵਰਸਿਟੀ ਵਧੀਆ ਸਕਾਲਰਸ਼ਿਪ ਵੀ ਦੇ ਰਹੀ ਹੈ ਅਤੇ ਯੂਨੀਵਰਸਿਟੀ ਅਤੇ ਕਾਲਜ ਦੀ ਫੀਸ 'ਚ 1000 ਤੋਂ ਲੈ ਕੇ $2000 ਸਮੈਸਟਰ ਤੋਂ ਵੱਧ ਤੋਂ ਫਰਕ ਨਹੀਂ ਹੈ। ਗੱਲ ਇਹ ਹੈ, ਸਾਨੂੰ ਇਹ ਹੈ ਕਿ ਜਲਦੀ ਕੋਰਸ ਖਤਮ ਹੋਏ, PSW ਲਈਏ, ਉਸ ਤੋਂ ਬਾਅਦ PR ਪਾ ਲਈਏ। ਪਰ ਆਪਾਂ ਇਹ ਨਹੀਂ ਸੋਚ ਰਹੇ ਕਿ ਹਜ਼ਾਰੋਂ ਬੱਚੇ ਡਿਪਲੋਮੇ ਜਾ ਰਹੇ ਹੈ, ਸਾਰਿਆਂ ਨੇ PSW ਲੈਣਾ, ਸਾਰਿਆਂ ਨੇ PR ਪਾਉਣੀ ਹੈ। ਅੱਜ ਦੀ ਡੇਟ 'ਚ ਉਸੀ ਬੱਚੇ ਨੂੰ ਫਾਇਦਾ ਹੋਏਗਾ ਜਿਹਦੇ ਕੋਲ ਜਾਂ ਤਾਂ ਉੱਥੇ ਇੰਪਲੋਇਮੈਂਟ ਹੋਏਗੀ, PSW ਦੇ ਦੌਰਾਨ ਪੇਡ ਇੰਪਲੋਇਮੈਂਟ ਹੋਏਗੀ, ਠੀਕ ਹੈ, ਜਾਂ ਫਿਰ 8777 ਬੈਂਡ ਚਾਹੀਦੇ ਹੋਣੇ ਆ।
ਹੂੰ ਹੂੰ
ਉਹ ਅਸੀਂ ਉਹਦੇ ਲਈ ਤਿਆਰ ਨਹੀਂ ਹਾਂ। ਅਸੀਂ ਅੱਗੇ ਦੀ ਸੋਚ ਕੇ ਨਹੀਂ ਚੱਲ ਰਹੇ, ਅਸੀਂ ਸਿਰਫ ਇੰਨਾ ਸੋਚ ਰਹੇ ਹਾਂ, ਸ਼ਾਰਟ ਟਾਈਮ ਦੇਖ ਰਹੇ ਹਾਂ।
ਸ਼ਾਰਟ ਟਾਈਮ ਪ੍ਰੋਫਿਟ ਦੇਖਿਆ ਜਾਏ। ਹੂੰ ਹੂੰ
ਕੋਈ ਅੱਜ ਕਿਸੇ ਨਾਲ ਗੱਲ ਕਰੋ ਕਿ ਹਾਂਜੀ ਮੈਨੂੰ ਜੀ ਐਡਮਿਸ਼ਨ ਲੈਣੀ ਹੈ, ਮਈ ਇਨਟੇਕ ਕਾਲਜਾਂ 'ਚ ਕਲੋਜ਼ਡ ਹੈ, ਤੁਸੀਂ ਯੂਨੀਵਰਸਿਟੀ ਚਲੇ ਜਾਓ। ਨਹੀਂ ਜੀ, ਅਗਲੇ ਸਪਟੈਂਬਰ 'ਚ ਅਪਲਾਈ ਕਰ ਦਿਓ। ਅੱਜ ਭਾਈ ਦਸੰਬਰ ਚੱਲ ਰਿਹਾ, ਦਸੰਬਰ ਤੋਂ ਬਾਅਦ ਆਪਾਂ ਜਦ ਵੀਜ਼ਾ ਅਪਲਾਈ ਕਰਾਂਗੇ, ਸਾਰਾ ਕੁਝ ਕਰਾਂਗੇ, ਜੁਲਾਈ, ਜੂਨ ਜੁਲਾਈ ਨਿਕਲ ਜਾਂਦਾ। ਜੇ ਤੁਹਾਡਾ ਵੀਜ਼ਾ ਨਹੀਂ ਆਇਆ, ਤੁਸੀਂ ਇੱਕ ਸਾਲ ਹੋਰ ਖਰਾਬ ਕਰ ਲਿਆ। ਲੇਕਿਨ ਅਸੀਂ ਹੋਰ ਕੋਈ ਓਪਰਚੁਨਿਟੀ ਨਹੀਂ ਦੇਖਣੀ। ਉਹ ਇੱਕ ਸਾਲ ਅਸੀਂ ਘਰ ਬੈਠੇ ਸਮਾਂ ਵੀ ਬਰਬਾਦ ਕਰ ਰਹੇ ਹਾਂ, ਪੈਸਾ ਵੀ ਬਰਬਾਦ ਕਰ ਰਹੇ ਹਾਂ, ਅਤੇ ਜਿੰਨਾ ਅਸੀਂ ਟਾਈਮ ਡਿਲੇ ਕਰ ਰਹੇ ਹਾਂ, ਉੱਥੇ ਸਾਨੂੰ ਬਾਅਦ 'ਚ ਸੈਟਲਮੈਂਟ ਲਈ ਵੀ ਔਖਾ ਹੋਣਾ।
ਅੱਛਾ, ਇਹ ਚੀਜ਼ਾਂ ਕਾਫੀ ਬੱਚਿਆਂ ਨੇ ਇਹਦੇ 'ਤੇ ਹੰਡਾਇਆ ਵੀ ਆਪਣੇ ਆਪ 'ਤੇ ਇਹਨੂੰ। ਕਾਫੀ ਬੱਚੇ ਇਹੀ ਰਿਜੈਕਸ਼ਨ ਕਰਕੇ, ਚਾਹੇ ਉਹ ਵੇਟ ਕਰਦੇ ਰਹੇ ਵੀ ਹਾਂ ਇਸੇ 'ਚ ਹੀ ਜਾਣਾ, Canada ਹੀ ਜਾਣਾ, ਫਲਾਣੀ ਕਾਲਜ 'ਚ ਹੀ ਜਾਣਾ, ਜਾਂ ਉਹ ਸਟੂਡੈਂਟਸ ਆਫਰ ਦੀ ਵੇਟ ਕਰਕੇ ਆਪਣੇ ਇਨਟੇਕ ਵੀ ਮਿਸ ਕਰ ਗਏ, ਗੈਪ ਵੀ ਪਾ ਲਿਆ, ਅੱਗੋਂ ਆਪਸ਼ਨਸ ਜਿਹੜੀਆਂ ਨੇ ਹੁਣ ਮਿਲ ਨਹੀਂ ਰਹੀਆਂ। ਮੈਂ Canada 'ਤੇ ਹੀ ਫਿਰ ਇੱਕ ਵਾਰੀ ਇੱਕ ਪੁੱਛਣਾ ਚਾਹੁੰਦਾ, ਅੱਜ Canada ਉਹ ਬੰਦੇ ਵੀ ਕਰ ਰਹੇ ਨੇ ਜਿੱਥੋਂ ਅਸੀਂ ਗੱਲ ਸ਼ੁਰੂ ਕੀਤੀ ਸੀ, ਜਿਹੜੇ ਅਨਪ੍ਰੋਫੈਸ਼ਨਲਿਜ਼ਮ, Canada ਨਾਲ ਕੋਈ ਉਹਨਾਂ ਦਾ ਲੈਣ ਦੇਣ ਨਹੀਂ, ਕੋਈ ਟਾਈ ਅਪਸ ਨਹੀਂ, ਕੋਈ ਉਹਨਾਂ ਨੂੰ Canada ਬਾਰੇ ਪਤਾ ਨਹੀਂ, ਬਟ ਉਹ ਵੀ ਡੀਲ ਕਰਦਾ Canada, ਜਿਵੇਂ ਭਾਜੀ ਨੇ ਐਗਜ਼ਾਮਪਲ ਦਿੱਤੀ, ਪਿੰਡ 'ਚ ਬੈਠਾ ਫਰੀਲਾਂਸਰ ਵੀ। ਭਾਜੀ, ਪਛਾਣ ਮੇਰੇ ਖਿਆਲ ਹਰ ਇੱਕ ਨੂੰ ਹੈ ਵੀ ਇਹ Canada ਕਰਦਾ ਕਿ ਨਹੀਂ ਕਰਦਾ, ਬਟ ਜਿਹੜੇ ਪੁਰਾਣੇ ਲੱਗੇ 2, 4, 5 ਵੀਜ਼ੇ ਨੇ ਨਾ, ਉਹ ਮਾਊਥ ਪਬਲਿਸਿਟੀ ਕਰਕੇ ਅਟਰੈਕਟ ਕਰਦੇ ਆ ਉਹਦੇ ਵੱਲ।
ਭਾਜੀ ਦੇਖੋ, ਲੋਕਾਂ ਨੂੰ ਇਹ ਲੱਗਦਾ ਹੈ ਕਿ ਜੇ ਮੇਰੇ ਰਿਸ਼ਤੇਦਾਰ ਨੇ ਵੀਜ਼ਾ ਲਵਾਇਆ ਤਾਂ ਇਹਨੇ ਕੋਈ ਚਮਤਕਾਰ ਕਰਤਾ।
ਠੀਕ ਹੈ ਜੀ। ਉਹ ਸਾਡੇ ਪਿੰਡਾਂ 'ਚ ਜਿਹੜੇ ਆ, ਸਾਡੇ ਜਿਹੜੇ ਪੇਂਡੂ ਲੋਕ ਹੈ, ਉਹ ਬਹੁਤ ਸਹਿਜ ਸੁਭਾਅ ਦੇ ਹੈ, ਠੀਕ ਹੈ, ਭੋਲੇ ਹੈ, ਠੀਕ ਹੈ ਜੀ।
ਭੋਲੇ ਆ।
ਉਹਨਾਂ ਨੂੰ ਲੱਗਦਾ ਕਿ ਇਹ ਫਲਾਣੇ ਜਿਹੜਾ ਏਜੰਟ ਹੈ, ਬਲਵੰਤ ਸਿੰਘ ਦੇ ਮੁੰਡੇ ਨੇ ਜੀ ਮੇਰੇ ਰਿਸ਼ਤੇਦਾਰਾਂ ਦੇ ਤਿੰਨ ਵੀਜ਼ੇ ਲਵਾ ਤੇ ਸਾਡੇ ਵੀ ਇਹੀ ਲਾ ਦੂਗਾ, ਕਿਉਂਕਿ ਇਹਦੇ ਹੱਥ 'ਚ ਕੋਈ ਕਲਾ ਹੈ ਜਾਂ ਚਮਤਕਾਰ ਹੈ। ਇੱਦਾਂ ਕੁਛ ਨਹੀਂ ਹੈ, ਠੀਕ ਹੈ। ਅਸੀਂ ਇਹ ਨਹੀਂ ਸੋਚਦੇ ਕਿ ਜਿਹੜੀ ਵੱਡੀ ਕੰਪਨੀ ਹੈ, ਜਿਹੜੀ ਹਜ਼ਾਰਾਂ ਦੀ ਤਾਦਾਦ 'ਚ ਵੀਜ਼ੇ ਲਵਾ ਰਹੇ, ਉਹਨਾਂ ਦੀ ਐਕਸਪਰਟੀਜ਼ ਡਿਫਰੈਂਟ ਲੈਵਲ ਦੀ ਹੈ, ਠੀਕ ਹੈ। ਉਹ ਬੱਚੇ ਤੁਹਾਡੇ ਲਈ ਭਵਿੱਖ ਲਈ ਵਧੀਆ ਹੀ ਦੱਸਣਗੇ। ਸਾਨੂੰ ਸਿਰਫ ਇਹ ਹੁੰਦਾ ਕਿ ਸ਼ਾਇਦ ਉਹਨਾਂ ਤੋਂ ਨਹੀਂ ਲੱਗਣਾ, ਇਹ ਵੱਖਰਾ ਕੁਝ ਕਰਕੇ ਦਊਗਾ।
ਅੱਜ ਵੀ SDS ਆਉਣ ਤੋਂ ਬਾਅਦ ਵੀ ਉਹ ਜਿਹੜੇ ਪੁਰਾਣੇ 47 SPP colleges ਸੀਗੇ, ਉਹਨਾਂ ਦੇ ਵਿੱਚੋਂ ਕੁਝ ਦਾ ਕਰੇਜ਼ ਅੱਜ ਵੀ ਉੱਦਾਂ ਹੀ ਹੈ ਵੀ ਉੱਥੇ ਹੀ ਜਾਣਾ ਹੈ, ਉਹਦੇ 'ਚ ਐਡਮਿਸ਼ਨ ਦਵਾ ਦਿਓ।
ਬਿਲਕੁਲ ਹੈ ਭਾਜੀ,
Reason behind that is only ਮੇਰਾ ਦੋਸਤ ਉੱਥੇ ਪੜ੍ਹਦਾ ਜੀ, ਮੇਰਾ ਭਰਾ ਉੱਥੇ ਪੜ੍ਹਦਾ ਜਾਂ ਮੇਰਾ ਕੋਈ ਰਿਸ਼ਤੇਦਾਰ ਉੱਥੇ ਰਹਿੰਦਾ। Is that right?
ਬਿਲਕੁਲ ਰਾਈਟ ਹੈ ਭਾਜੀ। ਤੁਸੀਂ ਅੱਜ ਕਿਸੇ ਨੂੰ ਫੋਨ ਕਰ ਲਓ, ਕਿਚਨਰ 'ਚ ਕਰ ਲਓ, ਲੰਡਨ 'ਚ ਕਰ ਲਓ, ਕਿਸੇ ਦੀ ਬੇਸਮੈਂਟ ਵੀ ਖਾਲੀ ਨਹੀਂ ਹੈ, ਭਰੇ ਪਏ। ਇੱਕ ਇੱਕ ਬੇਸਮੈਂਟ 'ਚ 6-6 8-8 ਬੰਦੇ ਰਹਿ ਰਹੇ ਹੈ, ਕੰਮ ਕਿਸੇ ਕੋਲ ਨਹੀਂ ਲੱਭ ਰਿਹਾ। ਓਨਟਾਰੀਓ ਦੀ ਗੱਲ ਕਰੀਏ ਭਾਜੀ, 9-10 ਡਾਲਰ ਘੰਟੇ ਤੋਂ ਬਾਅਦ ਕਿਸੇ ਬੱਚੇ ਨੂੰ ਨਹੀਂ ਕਮਾਈ ਹੋ ਰਹੀ।
ਭਾਜੀ, ਟੋਰਾਂਟੋ 'ਚ ਤਾਂ ਅਸੀਂ ਆਪਣੇ ਅੱਖਾਂ ਦੇਖਿਆ, ਸਾਰੀ ਫੈਕਟਰੀ ਦੇ ਜ਼ਿਆਦਾਤਰ ਬਾਹਰ ਜਾਂ ਹੋਰ ਜਗ੍ਹਾ 'ਤੇ, ਸੌਰੀ, ਨੋ ਵੈਕੈਂਸੀ।
ਅਤੇ ਭਾਜੀ ਗੱਲ ਇਹੀ ਹੈ ਨਾ ਕਿ ਸਾਡਾ ਮਾਈਂਡਸੈਟ ਹੀ ਨਹੀਂ ਚੇਂਜ ਹੋ ਰਿਹਾ। ਅਸੀਂ ਨਿਊ ਬਰੰਸਵਿਕ ਹੋ ਗਿਆ, ਲੈਬਰਾਡੋਰ ਹੈ ਏਰੀਆ, ਨੋਵਾ ਸਕੋਸ਼ੀਆ, ਪ੍ਰਿੰਸ ਐਡਵਰਡ ਆਈਲੈਂਡ, ਇੱਧਰ ਆਪਸ਼ਨਸ ਹੀ ਨਹੀਂ ਦੇਖ ਰਹੇ। ਅਸੀਂ ਇਹ ਨਹੀਂ ਰਿਅਲਾਈਜ਼ ਕਰਦੇ ਕਿ ਜਿੱਥੇ ਸਾਡੀ ਆਬਾਦੀ ਘੱਟ ਹੈ, ਉੱਥੇ ਸਾਡੀ ਓਪਰਚੁਨਿਟੀਜ਼ ਵੱਧ ਹੈ, ਕਰੀਅਰ ਓਪਰਚੁਨਿਟੀਜ਼ ਵੀ ਵੱਧ ਹੈ, ਪਾਰਟ ਟਾਈਮ ਵਰਕ ਓਪਰਚੁਨਿਟੀਜ਼ ਵੀ ਵੱਧ ਹੈ, ਕਿਉਂਕਿ ਉੱਥੇ ਲੋਕੀ ਜਾਣ ਨੂੰ ਨਹੀਂ ਤਿਆਰ ਸੀਗੇ।
ਹੂੰ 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 ਹੂੰ।
ਅੱਜ ਜਿੱਥੇ ਤੁਹਾਨੂੰ 10 ਡਾਲਰ ਘੰਟੇ ਦੀ ਜੋਬ ਟੋਰਾਂਟੋ 'ਚ ਮਿਲ ਰਹੀ ਹੈ, ਬਰੈਂਪਟਨ 'ਚ ਮਿਲ ਰਹੀ ਹੈ, ਅਗਰ ਆਪਾਂ ਉਹੀ ਨੋਵਾ ਸਕੋਸ਼ੀਆ, ਹੈਲੀਫੈਕਸ, ਕਿੱਧਰ ਇੱਧਰ ਚਲੇ ਜਾਈਏ ਤਾਂ ਸਾਨੂੰ 20 ਡਾਲਰ ਘੰਟੇ ਦੀ ਜੋਬ ਮਿਲ ਰਹੀ ਹੈ।
ਭਾਜੀ, ਇੱਕ ਚੀਜ਼ ਹੋਰ ਦੇਖੋ, ਅੱਜ ਐਟਲਾਂਟਿਕਸ ਨੇ ਅਨਾਊਂਸ ਕਰਤਾ ਵੀ ਸਾਡੇ ਕੋਲ ਜਿਹੜਾ ਬੱਚਾ ਪੜ੍ਹਨ ਆਉਂਦਾ, ਆਪਾਂ ਉਹਦਾ ਜਿਹੜਾ ਡਿਊਰਿੰਗ ਸਟੱਡੀ ਵੀ ਕੰਮ ਕਰ ਰਿਹਾ, ਉਹ ਵੀ PR ਦੇ ਵਿੱਚ ਕਾਊਂਟ ਕਰਾਂਗੇ।
ਕਾਊਂਟ ਕਰ।
ਹੈਲਪਫੁਲ ਹੈ PR ਦੇ ਲਈ, ਬੱਚੇ ਦੀ PR ਹੋਏਗੀ।
ਬਿਲਕੁਲ
ਅੱਜ ਵੀ ਅਵੇਅਰਨੈਸ ਨਹੀਂ ਹੈ।
ਭਾਜੀ, ਅਵੇਅਰਨੈਸ ਦੇਖੋ ਗੱਲ ਇੱਦਾਂ ਹੈ ਕਿ ਸਾਡੇ ਕੰਸਲਟੈਂਟ ਦੀ ਆਵਾਜ਼ ਤੋਂ ਜ਼ਿਆਦਾ ਮੈਟਰ ਕਰਦਾ ਉੱਥੇ ਜਿਹੜੇ ਬੈਠੇ ਉਹਨਾਂ ਦੇ ਫੋਨ, ਠੀਕ ਹੈ ਜੀ, ਕਿ ਮੇਰੇ ਮਾਮੇ ਨੇ ਫੋਨ ਕੀਤਾ ਮੈਂ, ਠੀਕ ਹੈ।
ਰਿਸ਼ਤੇਦਾਰ ਨੇ ਕਿਹਾ ਕਿ ਨਹੀਂ ਕਿਹਾ।
ਸਾਰੇ ਸੋਚ ਕੇ ਜਾਂਦੇ ਜੀ ਸਾਡੀ ਭੂਆ ਦਾ ਘਰ ਹੈ ਜੀ, ਸਾਡੀ ਭੈਣ Canada ਹੈ, ਸਾਡਾ ਫਲਾਣਾ Canada, ਸਾਨੂੰ ਸਾਂਭ ਲੈਣਗੇ।
ਹਾਂ, ਅੱਛਾ, ਇੱਕ ਬਿਲਕੁਲ ਸਹੀ ਗੱਲ ਹੈ। ਇਹ ਹੁੰਦਾ ਸਪੋਜ਼ ਟੋਰਾਂਟੋ ਰਹਿੰਦਾ ਕੋਈ, ਹੁਣ ਜਦੋਂ ਕੋਈ ਕੰਸਲਟੈਂਟ ਗੱਲ ਕਰਦਾ ਵੀ ਦੇਖੋ, ਇੱਥੇ ਸਟੱਡੀ ਵੀ ਇੱਕ ਸਾਲ ਦੀ ਕਰੋਗੇ, ਤੁਹਾਡੀ PR ਵੀ ਹੋ ਜਾਊਗੀ, ਤੁਸੀਂ ਨਿਊ ਬ੍ਰਾਂਸਵਿਕ ਚਲੇ ਜਾਓ। ਜਦੋਂ Canada ਵਾਲਿਆਂ ਨੂੰ ਪੁੱਛਿਆ ਜਾਂਦਾ ਨਿਊ ਬ੍ਰਾਂਸਵਿਕ, ਉਹ ਤਾਂ ਬਹੁਤ ਦੂਰ ਆ, ਉੱਥੇ ਠੰਡ ਪੈ ਜਾਂਦੀ ਹੈ, ਉੱਥੇ ਕੀ ਕਰਨਾ ਜਾ ਕੇ, ਉਹਦੀ ਫੀਡਬੈਕ ਜ਼ਿਆਦਾ ਮਾਇਨੇ ਰੱਖਦੀ ਹੈ।
ਭਾਜੀ ਦੇਖੋ ਗੱਲ ਇਹ ਹੈ ਨਾ ਕਿ ਉਹੀ ਗੱਲ ਕਰ ਰਿਹਾ ਕਿ ਅਸੀਂ ਆਪਣੇ ਜਿਹੜਾ ਸਾਡੇ ਫਾਇਦੇ ਲਈ ਕੋਈ ਗੱਲ ਕਰ ਰਿਹਾ ਉਹ ਸੁਣਨਾ ਨਹੀਂ ਚਾਹੁੰਦੇ। ਸਾਨੂੰ ਆਪਣੇ ਰਿਸ਼ਤੇਦਾਰਾਂ 'ਤੇ ਇਤਬਾਰ ਹੈ, ਪਰ ਅੱਜ ਦੀ ਡੇਟ 'ਚ ਵੀ ਜਾ ਕੇ ਦੇਖ ਲਓ ਕਿ ਕਾਮਨ ਸਟੋਰੀਜ਼ ਹੈ ਕਿ ਸਾਡੇ ਰਿਸ਼ਤੇਦਾਰ ਨੇ ਸਾਨੂੰ ਉੱਥੇ ਸੱਦਿਆ, 3 ਦਿਨ ਬਾਅਦ ਕਿਹਾ ਕਾਕਾ ਆਪਣਾ ਬੋਰੀਆ ਬਿਸਤਰਾ ਚੱਕ, ਆਪਣਾ ਇੰਤਜ਼ਾਮ ਆਪ ਕਰ ਲੈ। ਜੇ ਤੁਸੀਂ ਸੋਚ ਕੇ ਬੈਠੇ ਹੋ ਕਿ ਤੁਹਾਡਾ ਕੋਈ ਰਿਸ਼ਤੇਦਾਰ ਉੱਥੇ ਤੁਹਾਨੂੰ ਸਾਂਭਣ ਵਾਲਾ ਹੈਗਾ ਤਾਂ ਤੁਸੀਂ ਗਲਤ ਸੋਚ ਕੇ ਬੈਠੇ ਹੋ। ਤੁਹਾਡਾ ਕੰਸਲਟੈਂਟ ਜਿਹੜਾ ਤੁਹਾਨੂੰ ਇੱਕ ਜੈਨੂਇਨ ਰਾਏ ਦੇ ਰਿਹਾ, ਆਪਣੀ ਨਾਲ ਰਿਸਰਚ ਕਰੋ ਅਤੇ ਉਹਦੇ ਭਰੋਸੇ ਤੁਸੀਂ ਚੱਲ ਕੇ ਚੱਲੋ ਅਤੇ ਤਾਂ ਤੁਹਾਡਾ ਜ਼ਿੰਦਗੀ ਜਾਂ ਕਰੀਅਰ ਉੱਥੇ ਸਫਲ ਹੋਣ ਵਾਲਾ।
ਇੱਕ ਹੋਰ ਚੀਜ਼ ਭਾਜੀ, ਜਦੋਂ ਇਨਟੇਕਸ ਦੀ ਗੱਲ ਹੁੰਦੀ, ਹਰ 3-4 ਮਹੀਨੇ ਬਾਅਦ ਇਨਟੇਕ ਆ ਜਾਂਦਾ, ਜਨਵਰੀ ਹੈ, ਫਿਰ ਮਈ ਹੈ, ਫਿਰ ਸੈਪਟੈਂਬਰ ਹੈ, ਤਕਰੀਬਨ 3 ਕੁ ਮਹੀਨੇ ਪੈਂਦੇ ਨੇ ਵਿੱਚ।
ਬਟ ਉਹ 3 ਮਹੀਨੇ ਕੱਢਣੇ ਔਖੇ ਹੋ ਜਾਂਦੇ ਨੇ। ਜਦੋਂ ਅਸੀਂ 18 ਸਾਲ ਇੱਥੇ ਰਹੇ ਹਾਂ ਇਸ ਦੇਸ਼ ਦੇ ਵਿੱਚ, ਜਦੋਂ ਕਿਹਾ ਜਾਂਦਾ ਵੀ ਹੁਣ ਤੇਰੇ ਲਈ ਮੇ ਇਨਟੇਕ 'ਚ ਵਧੀਆ ਕੋਰਸ ਅਵੇਲੇਬਲ ਨਹੀਂ ਹੈ, ਸੈਪਟੈਂਬਰ ਟਰਾਈ ਕਰਦੇ ਹਾਂ, ਸੈਪਟੈਂਬਰ ਦੇ ਵਿੱਚ ਤੇਰੇ ਲਈ ਕਾਲਜ ਕੋਰਸ ਬਹੁਤ ਵਧੀਆ ਮਿਲਦਾ। ਨਹੀਂ ਨਹੀਂ, ਮੇ 'ਚ ਹੀ ਟਰਾਈ ਕਰੋ ਜੀ, ਆਪਾਂ ਕੋਰਸ ਹੋਰ ਲੈ ਲਾਂਗੇ। ਉਹ ਕੰਪਰੋਮਾਈਜ਼ ਕਿਉਂ?
ਕੰਪਰੋਮਾਈਜ਼ ਇਹ ਹੈ ਕਿ ਭਾਜੀ ਸਾਨੂੰ ਇਹ ਲੱਗਦਾ ਕਿ ਬਸ ਕਿਸੇ ਤਰੀਕੇ ਇੱਥੋਂ ਨਿਕਲ ਜਾਈਏ, ਠੀਕ ਹੈ।
ਉਹ 3 ਮਹੀਨੇ ਪਿੱਛੇ।
ਅਸੀਂ ਇਹ ਸੋਚ ਕੇ ਬੈਠੇ ਹਾਂ, ਜਦ ਸਾਡੀ 12ਵੀਂ ਹੋਈ, ਅਸੀਂ ਮਾਈਂਡ ਸੈਟ ਇਹੀ ਬਣਾ ਲਿਆ ਕਿ ਹੁਣ ਅਸੀਂ ਬਾਹਰ ਹੀ ਚਲੇ ਜਾਣਾ, ਠੀਕ ਹੈ।
ਹੂੰ ਹੂੰ
ਉਸ ਚੱਕਰ 'ਚ ਨਾ ਤਾਂ ਅਸੀਂ ਲੋਕਲ ਪੜ੍ਹਾਈ ਕਰਦੇ ਹਾਂ ਕੋਈ, ਨਾ ਕੋਈ ਕਾਰੋਬਾਰ ਕਰਦੇ ਹਾਂ, ਕਿਉਂਕਿ ਸਾਡੇ ਮਾਈਂਡ 'ਚ ਪਹਿਲਾਂ ਹੀ ਫਿਕਸ ਹੋ ਚੁੱਕਿਆ ਹੁਣ ਮੈਂ ਨਿਕਲ ਹੀ ਜਾਣਾ। ਹੁੰਦਾ ਕੀ ਪਿਆ, ਸੀਟਾਂ ਹੈ ਨਹੀਂ ਗੀਆਂ, ਸਾਰੇ ਅਪਲਾਈ ਕਰੀ ਜਾ ਰਹੇ ਹੈ, 2-2 ਮਹੀਨੇ ਆਫਰਾਂ ਨੂੰ ਲੱਗ ਰਹੇ ਹੈ, ਸਮਾਂ ਬੀਤੀ ਜਾਂਦਾ, ਸਾਨੂੰ ਘਰੋਂ ਵੀ ਪ੍ਰੈਸ਼ਰ ਆ ਰਿਹਾ ਕਿ ਕਾਕਾ ਹੁਣ ਤਾਂ ਨਿਕਲਣ ਦੀ ਤਿਆਰੀ ਕਰ, ਹੁਣ ਤਾਂ ਨਿਕਲ, ਫਲਾਣੇ ਦਾ ਮੁੰਡਾ ਚਲਾ ਗਿਆ, ਫਲਾਣੇ ਦਾ ਚਲਾ ਗਿਆ। ਭਾਜੀ ਉਹ ਮਾਈਂਡ ਸੈਟ ਹੀ ਸਾਡਾ ਹਿੱਲਿਆ ਪਿਆ।
ਇਹ Student Visa ਨਾਂ 'ਤੇ ਜਿਹੜੀ ਠੱਗੀ ਹੋ ਰਹੀ ਹੈ ਨਾ, ਉਹਦੇ ਕਾਰਨ ਵੀ ਇਹੀ ਨੇ। ਆਪਾਂ ਕਾਹਲ ਕਰ ਜਾਂਦੇ ਹਾਂ, ਸੋਚ ਕੇ ਡਿਸੀਜਨ ਨਹੀਂ ਲੈਂਦੇ, ਸੋਚ ਕੇ ਕੰਸਲਟੈਂਟ ਨਹੀਂ ਡਿਸਾਈਡ ਕਰਦੇ। ਭਾਈ ਜੇ Biri Chawla ji as a student ਹੋਣ ਅੱਜ ਦੇ ਮਾਹੌਲ ਦੇ ਵਿੱਚ, ਇਹ ਸਾਰਾ ਸਿਨੈਰੀਓ ਤੁਹਾਡੇ ਨਾਲ ਹੋਵੇ, ਮੈਂ ਐਗਜ਼ਾਮਪਲ ਲੈਣਾ ਚਾਹੁੰਦਾ, ਜਦੋਂ ਕੰਸਲਟੈਂਟ ਦੀ ਚੋਣ ਕਰੋਗੇ ਕਿਵੇਂ ਕਰੋਗੇ?
ਭਾਜੀ ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਦੇਖੂੰਗਾ ਕੋਈ ਵੀ ਕੰਸਲਟੈਂਟ ਆ, ਉਹਨੂੰ ਫੋਲੋ ਕਰੂੰਗਾ ਥੋੜ੍ਹੀ ਦੇਰ, ਦੇਖੂੰਗਾ ਕਿ ਉਹਦਾ ਆਪਣਾ ਓਪੀਨੀਅਨ ਕੀ ਕਹਿੰਦਾ, ਠੀਕ ਹੈ। ਉਹਨੂੰ ਕੰਪੇਅਰ ਕਰੂੰਗਾ ਚਾਰ ਹੋਰ ਕੰਸਲਟੈਂਟ ਨਾਲ, ਠੀਕ ਹੈ। ਥੋੜ੍ਹੀ ਮਾਰਕੀਟ ਰਿਸਰਚ ਆਪ ਕਰੂੰਗਾ। ਦੇਖੋ, ਗਵਰਨਮੈਂਟ ਦੀ ਵੈਬਸਾਈਟਸ ਹੈ, ਕਾਲਜ ਦੀ ਇਨਫੋਰਮੇਸ਼ਨ ਹੈ, ਤੁਸੀਂ ਆਪ ਸਾਰਾ ਕੁਝ ਗਾਈਡੈਂਸ ਲੈ ਸਕਦੇ ਹੋ। ਅਸੀਂ ਸਾਰਾ ਦਿਨ ਭਾਜੀ ਫੇਸਬੁੱਕ 'ਤੇ ਨਹੀਂ ਬੈਠੇ, ਅਸੀਂ WhatsApp 'ਤੇ ਨਹੀਂ ਬੈਠੇ, ਰਾਈਟ?
ਹੂੰ ਹੂੰ ਹੂੰ
ਹਰ ਇਨਫੋਰਮੇਸ਼ਨ ਆ ਰਹੀ ਹੈ, ਰਾਈਟ? ਮਾਰਕੀਟ 'ਚ ਇਹ ਨਹੀਂ ਹੈ ਕਿ ਵਧੀਆ ਕੰਸਲਟੈਂਟ ਨਹੀਂ ਹੈ, ਮਾਰਕੀਟ 'ਚ ਵਧੀਆ ਕੰਸਲਟੈਂਟ ਵੀ ਹੈ, ਲੇਕਿਨ ਅਸੀਂ ਆਪ ਆਪਣੇ ਆਲਸ ਮਾਰੇ ਜਾਂ ਆਪਣੇ ਕੁਛ ਹੋਰ ਕਨੈਕਸ਼ਨਸ ਮਾਰੇ ਉਹਨਾਂ ਤੱਕ ਪਹੁੰਚਦੇ ਨਹੀਂ। ਅਸੀਂ ਸ਼ੋਰਟਕਟ ਹਰ ਚੀਜ਼ 'ਚ ਚਾਹੁੰਦੇ ਹਾਂ, ਸਾਨੂੰ ਘਰ ਬੈਠੇ ਹੀ ਸਰਵਿਸ ਵੀ ਮਿਲ ਜਾਏ, ਸਾਨੂੰ ਘਰ ਬੈਠੇ ਹੀ ਸਾਰਾ ਕੁਛ ਹੋ ਜਾਏ, ਸਾਨੂੰ ਆਪ ਉੱਦਮ ਨਾ ਕਰਨਾ ਪਏ। ਜੇ ਅਸੀਂ ਅੱਜ ਦੀ ਡੇਟ 'ਚ ਪੰਜਾਬ ਪੈਕੇਜਸ ਵੱਲ ਜਾ ਰਿਹਾ, ਕਿਉਂ ਜਾ ਰਿਹਾ? ਨਹੀਂ ਸਾਡੀ ਜੇਬ 'ਚੋਂ ਕਿਹੜਾ ਪੈਸਾ ਲੱਗ ਰਿਹਾ। ਇਹ ਨਹੀਂ ਸੋਚਦੇ ਕਿ ਕੱਲ੍ਹ ਨੂੰ ਜਦ ਵੀਜ਼ਾ ਆਉਣਾ ਤਾਂ ਤੁਹਾਡੀ ਜੇਬ 'ਚੋਂ ਹੀ ਪੈਸਾ ਜਾ ਰਿਹਾ, ਠੀਕ ਹੈ।
ਹੂੰ ਹੂੰ ਹੂੰ।
ਗਲਤ ਅਸੀਂ ਆਪ ਭਾਜੀ ਚੋਣ ਕਰ ਰਹੇ ਹਾਂ। ਥੋੜ੍ਹੀ ਹਿੰਮਤ ਸਾਨੂੰ ਹੀ ਮਾਰਨੀ ਪੈਣੀ ਹੈ। ਜੇ ਅਸੀਂ ਵਧੀਆ ਕੱਪੜੇ ਲੈਣੇ ਆ, ਵਧੀਆ ਗੱਡੀ ਚਲਾਉਣੀ ਹੈ, ਅਤੇ ਅਸੀਂ ਵੱਡੇ ਐਲਾਂਟੇ ਸ਼ੋਪਿੰਗ ਮਾਲ ਪਹੁੰਚ ਜਾਂਦੇ ਸ਼ੋਪਿੰਗ ਕਰਨ, ਅਤੇ ਕੱਲ੍ਹ ਨੂੰ ਅਸੀਂ ਆਪਣੀ ਇਨਫੋਰਮੇਸ਼ਨ ਲੈਣ ਲਈ ਚਾਰ ਵਧੀਆ ਕੰਸਲਟੈਂਟਸ ਕੋਲ ਨਹੀਂ ਜਾ ਸਕਦੇ।
ਇੱਕ ਭਾਜੀ ਨਾਲ ਆਫ the record ਗੱਲ ਚੱਲ ਰਹੀ ਸੀ, ਮੈਂ ਉਹ ਸ਼ੇਅਰ ਕਰਨਾ ਚਾਹੁੰਦਾ because ਉਹ ਬੱਚਿਆਂ ਦੇ ਫਾਇਦੇ ਦੀ ਹੈ। ਕਈ ਵਾਰੀ ਹੁੰਦਾ ਬੱਚਾ, ਸਪੋਜ਼ OECC ਦੀ ਗੱਲ ਕਰੀਏ, ਇਹਨਾਂ ਦੇ viswash ਕਰਕੇ, ਕਾਉਂਸਲਿੰਗ ਕਰਕੇ ਜਾਂ ਇਹਨਾਂ ਦੀ ਜਿਹੜੀ ਰੈਪੂਟੇਸ਼ਨ ਕਰਕੇ ਇਹਨਾਂ ਦੇ ਆਫਿਸ ਜਾਂਦਾ, ਉਹ ਜਾ ਕੇ ਇੱਕ ਕਾਉਂਸਲਰ ਕੋਲ ਐਜ਼ ਅ ਐਕਸਪਰਟ ਲੈਂਦਾ ਕਾਉਂਸਲਿੰਗ, ਬਟ ਉਹਨੂੰ ਕਹਿ ਦਿੱਤਾ ਜਾਂਦਾ ਵੀ ਨਹੀਂ, ਤੇਰੀ ਅਸੈਸਮੈਂਟ ਨਹੀਂ ਬਣਦੀ। ਘਰ ਜਾਂਦਾ, ਉਹਨੂੰ ਦੂਜੇ ਕੰਪਨੀ ਦਾ ਨਾਮ ਭੇਜ ਦਿੱਤਾ ਜਾਂਦਾ, ਤਾਂ ਬੱਚੇ ਨੂੰ ਲੱਗਦਾ ਸ਼ਾਇਦ ਇਹ ਰਿਕਮੈਂਡੇਸ਼ਨ ਹੈ ਫਰੋਮ OECC ਵੀ ਉਹਦੇ ਕੋਲ ਚਲੇ ਜਾ।
ਇਸ ਚੀਜ਼ ਨੂੰ ਕਿਵੇਂ ਬਿਆਨ ਕਰਨਾ ਚਾਹੁੰਦੇ? ਮਾਫ ਕਰਨਾ, ਤੁਹਾਨੂੰ ਬਿਨਾਂ ਪੁੱਛੇ ਗੱਲ ਕੀਤੀ, but that's also in a favour of students and parents ਵੀ ਜੇ OECC ਦਾ ਕੋਈ ਕਾਉਂਸਲਰ ਬਿਨਾਂ ਦੱਸੇ ਤੁਹਾਨੂੰ ਕਿਸੇ ਨੂੰ ਕਹਿ ਰਿਹਾ, ਉਹ 'ਚ OECC ਦੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ।
ਨਹੀਂ, ਦੇਖੋ ਭਾਜੀ, ਦੇਖੋ, at the end of the day ਬੜੀ ਕਲੀਅਰ ਜਿਹੀ ਗੱਲ ਹੈ। ਦੇਖੋ, ਅਗਰ ਤੁਸੀਂ ਕਹੋਗੇ ਕਿ Biri Chawla ਹਰ ਆਫਿਸ ਪਰਸਨਲੀ ਹਰ ਵੇਲੇ ਬੈਠ ਸਕਦਾ, ਨਹੀਂ ਬੈਠ ਸਕਦਾ।
ਭਾਜੀ, ਉਹ ਤਾਂ ਪੋਸੀਬਲ ਹੀ ਨਹੀਂ ਹੈ।
ਠੀਕ ਹੈ ਜੀ। ਅਸੀਂ ਵੀ ਡਿਪੈਂਡੈਂਟ ਆਪਣੇ ਸਟਾਫ 'ਤੇ। ਅਸੀਂ ਇਨਸ਼ੋਰ ਕਰਦੇ ਹਾਂ ਕਿ ਸਾਡਾ ਸਟਾਫ ਜਿਹੜਾ ਹੈ ਉਹ ਲੋਇਲ ਹੈ, ਉਹ ਅਪ ਟੂ ਡੇਟ ਉਹਦੇ ਕੋਲ ਇਨਫੋਰਮੇਸ਼ਨ ਪਹੁੰਚ ਰਹੀ ਹੈ, ਅਪ ਟੂ ਡੇਟ ਉਹਦੀ ਜਿਹੜੀ ਟ੍ਰੇਨਿੰਗ ਹੋ ਰਹੀ ਹੈ, ਤਾਂ ਕਿ ਤੁਹਾਨੂੰ ਪ੍ਰੋਪਰ ਇਨਫੋਰਮੇਸ਼ਨ ਦੇ ਸਕੇ।
ਅੱਛਾ, ਕਈ ਵਾਰੀ ਬੀਰੀ ਭਾਈ ਦਾ ਪਤਾ ਵੀ ਨਹੀਂ ਹੁੰਦਾ ਤੇ ਸਟਾਫ ਗਰੰਟੀਆਂ ਵੀ ਲੈ ਲੈਂਦਾ ਵੀਜ਼ੇ ਦੀ, ਜਾਂ ਕੁਛ ਇਹੋ ਜਿਹਾ ਹੋ ਜਾਵੇ ਤੇ ਉਹਦੇ 'ਚ ਬੀਰੀ ਜੀ ਦਾ ਕਿੱਥੇ ਸਟੈਂਡ ਕਰਦਾ?
ਪਰ ਜੇ ਦੇਖੋ ਭਾਜੀ, ਪਹਿਲੀ ਗੱਲ ਹੈ, ਬੜੀ ਕਲੀਅਰ ਜਿਹੀ ਗੱਲ ਹੈ, ਅਗਰ ਕੋਈ ਮਾਰਕੀਟ 'ਚ ਗਾਰੰਟੀ ਲੈ ਰਿਹਾ ਵੀਜ਼ੇ ਦੀ ਤਾਂ ਉਸ ਤੋਂ ਵੱਡਾ ਕੋਈ ਚੋਰ ਨਹੀਂ ਹੈ।
ਉਹਦੇ ਕੋਲ ਵੀਜ਼ਾ ਲਾਓ ਹੀ ਨਾ।
ਠੀਕ ਹੈ ਜੀ, ਬਿਲਕੁਲ ਸਿੰਪਲ ਜਿਹੀ ਗੱਲ ਹੈ। ਦੇਖੋ, ਐਜ਼ ਅ ਕੰਸਲਟੈਂਟ ਸਾਡਾ ਕੰਮ ਹੈ ਕਿ ਤੁਹਾਨੂੰ ਪ੍ਰੋਪਰ ਗਾਈਡੈਂਸ ਦੇਣੀ ਕੋਰਸ ਦੀ, ਜਿੱਥੇ ਤੁਹਾਡੀ ਐਲੀਜੀਬਿਲਟੀ ਬਣਦੀ ਹੈ ਕਾਲਜ ਯੂਨੀਵਰਸਿਟੀ ਦੀ, ਤੁਹਾਡੀ ਫਾਈਲ ਪ੍ਰੋਪਰ ਤਿਆਰ ਹੋ ਕੇ ਐਮਬੈਸੀ ਤੱਕ ਪਹੁੰਚਾਉਣ ਦੀ। ਬਾਕੀ ਜਿਹੜਾ ਤੁਹਾਡਾ ਵੀਜ਼ਾ ਦਾ ਸਕਸੈਸ ਰੇਟ ਹੈ, ਉਹ ਤੁਹਾਡੇ ਕੰਸਲਟੈਂਟ ਦਾ 70% ਉਹਦੇ 'ਚ ਹੱਥ ਹੈ ਅਤੇ 30% ਤੁਹਾਡੀ ਕਿਸਮਤ ਅਤੇ ਇੱਕ ਵੀਜ਼ਾ ਆਫਿਸਰ ਦਾ ਹੱਥ ਹੈ।
ਹੂੰ ਹੂੰ
ਠੀਕ ਹੈ। ਜੇ ਤੁਹਾਨੂੰ ਕੋਈ 100% ਗਾਰੰਟੀ ਦੇ ਰਿਹਾ, ਉਹ ਝੂਠ ਬੋਲ ਰਿਹਾ। ਇੱਦਾਂ ਕੋਈ ਸੈਟਿੰਗ ਨਹੀਂ ਹੈ ਕਿਸੇ ਦੀ ਐਮਬੈਸੀ 'ਚ, ਕੋਈ ਵੀਜ਼ਾ ਆਫਿਸਰ ਨਹੀਂ ਲੱਗਿਆ। ਮੈਂ ਤਾਂ ਭਾਜੀ ਸਭ ਨੂੰ ਇੱਕ ਗੱਲ ਕਰਦਾ ਕਿ ਜੇ ਤੁਸੀਂ ਸੋਚਦੇ ਹੋ ਮੈਂ ਗਾਰੰਟੀ ਦਿੰਦਾ ਨਾ, ਤਾਂ ਮੈਂ ਇੱਥੇ ਤੁਹਾਡੇ ਕੋਲ ਅਪੋਇੰਟਮੈਂਟ ਲੈ ਕੇ ਤੁਹਾਨੂੰ ਕਾਉਂਸਲਿੰਗ ਨਾ ਕਰ ਰਿਹਾ ਹੁੰਦਾ। ਮੈਂ ਹੱਥ ਜੋੜ ਕੇ ਨਾ ਇੱਦਾਂ ਕਹਿੰਦਾ, ਮੱਥਾ ਟੇਕੋ ਅਤੇ ਠੱਪਾ ਲਵਾ ਲਓ।
ਵੀਜ਼ੇ ਵਾਲੇ ਬਾਬਾ ਜੀ ਬਣ ਜਾਂਦੇ।
ਵੀਜ਼ੇ ਵਾਲੇ ਬਾਬਾ ਜੀ।
ਦੇਖੋ, ਬਿਲਕੁਲ ਠੀਕ ਗੱਲ ਆ ਭਾਈ ਦੀ। ਮੈਂ ਇੱਥੇ ਕਹਿਣਾ ਚਾਹੁੰਦਾ, ਗਰੰਟੀ ਜਾਂ ਗੋਡ ਦੇਗਾ ਜਾਂ ਫਰਾਡ ਦੇਗਾ। ਜਿਹੜਾ ਫਰਾਡ ਆ ਉਹਦੇ ਕੋਲ ਫਾਈਲ ਲਾਉਣੀ ਨਹੀਂ ਚਾਹੀਦੀ ਤੇ ਗੋਡ ਮੇਰੇ ਖਿਆਲ ਹਰ ਇੱਕ ਉਹਨੂੰ ਪਾਉਣ ਦੀ ਕੋਸ਼ਿਸ਼ ਕਰਦਾ, ਉਹਦਾ ਰਾਹ ਗਲਤ ਰਾਹੇ ਨਾ ਪਈਏ। ਕੰਸਲਟੈਂਟ ਬਹੁਤ ਨੇ ਮਾਰਕੀਟ ਦੇ ਵਿੱਚ, ਬਟ ਚੰਗੇ ਕੰਸਲਟੈਂਟ ਨੂੰ ਦੇਖਣ ਦੀ ਲੋੜ ਹੈ। ਸਕਸੈਸ ਦੀ ਗੱਲ ਕੀਤੀ ਭਾਜੀ ਨੇ ਵੀ 70% ਡਿਪੈਂਡ ਕਰਦਾ ਤੁਹਾਡੇ ਐਕਸਪਰਟਾਈਜ਼ ਜਿਹੜਾ ਕੰਸਲਟੈਂਟ ਆ ਉਹਦੇ ਉੱਤੇ। ਕੁਝ ਐਸੀਆਂ ਸਕਸੈਸ ਸਟੋਰੀਜ਼ ਅੱਜ ਮੇਰੇ ਨਾਲ ਮੌਜੂਦ ਨੇ ਜਿਨ੍ਹਾਂ ਨੇ OECC ਦੀ ਐਕਸਪਰਟਾਈਜ਼ ਦਾ ਫਾਇਦਾ ਲਿਆ। ਕੀ ਉਹਨਾਂ ਦਾ ਐਕਸਪੀਰੀਅੰਸ ਰਿਹਾ, ਆਓ ਮਿਲ ਕੇ ਜਾਣਦੇ ਹਾਂ।
ਹਾਈ, ਮੇਰਾ ਨਾਮ ਰਾਘਵ ਪਾਲੀਆ ਹੈ ਐਂਡ ਮੈਂ Australia ਜਾਣ ਲਈ ਇੰਟਰਸਟਿਡ ਸੀ ਤੇ ਮੈਂ ਬੜੇ ਆਪਣੇ ਏਜੰਟਾਂ ਕੋਲ ਫਿਰਿਆ ਤੇ ਉਹਨਾਂ ਨੇ ਕਿਹਾ, ਉਹਨਾਂ ਨੇ ਸਾਰਿਆਂ ਨੇ ਰਿਜੈਕਟ ਕਰਤੀ ਸੀਗੀ ਮੇਰੀ ਫਾਈਲ ਪ੍ਰੋਫਾਈਲ ਦੇਖ ਕੇ। ਤੇ ਮੈਂ ਫਿਰ ਮੈਨੂੰ ਕਿਸੇ ਨੇ ਰੈਫਰੈਂਸ ਦਿੱਤਾ ਕਿ ਤੁਸੀਂ OECC ਤੋਂ ਲਵਾਓ ਫਾਈਲ, ਤੇ ਮੈਂ OECC ਆਇਆ। ਇੱਥੇ ਪੂਰੀ ਮੈਨੂੰ ਸੈਟਿਸਫੈਕਸ਼ਨ ਮਿਲੀ ਤੇ ਪੂਰੀ ਪ੍ਰੋਪਰ ਗਾਈਡੈਂਸ ਮਿਲੀ ਤੇ ਅੱਜ ਮੇਰਾ ਵੀਜ਼ਾ ਮੇਰੇ ਹੱਥ 'ਚ ਹੈ। ਤੇ ਇਹ ਮੇਰਾ ਵੀਜ਼ਾ 5.5 ਤੇ ਆਇਆ ਹੈ ਤੇ ਫਿਰ ਵਿਦ 53% CBSE ਦੇ ਨਾਲ। ਮੈਨੂੰ ਪੂਰਾ ਜੇ ਮੈਂ ਸਾਰੇ ਆਪਣੇ ਯਾਰਾਂ ਦੋਸਤਾਂ ਨੂੰ ਆਹੀ ਕਹਾਂਗਾ ਕਿ ਇੱਥੇ ਆ ਕੇ ਆਪਣੀ ਫਾਈਲ ਲਵਾਓ, ਕਿਉਂਕਿ ਇੱਥੇ ਪੂਰੀ ਗਾਈਡੈਂਸ ਮਿਲਦੀ ਹੈ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਸਾਡੇ ਨਾਲ ਸਤਨਾਮ ਸਿੰਘ ਜੀ ਨੇ, ਜਿਨ੍ਹਾਂ ਨੇ ਰੀਸੈਂਟਲੀ Student Visa receive ਕੀਤਾ ਅੰਮ੍ਰਿਤਸਰ ਬ੍ਰਾਂਚ ਤੋਂ, ਤੇ ਇਹ ਸਾਡੇ ਨਾਲ ਆਪਣਾ ਐਕਸਪੀਰੀਅੰਸ ਸ਼ੇਅਰ ਕਰਨ ਜਾ ਰਹੇ। ਕੰਗ੍ਰੈਚੁਲੇਸ਼ਨ ਸਤਨਾਮ ਜੀ।
ਮੈਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਸਤਨਾਮ ਸਿੰਘ ਮੋਗਾ ਤੋਂ ਬਿਲੋਂਗ ਕਰਨ ਵਾਲਾ। ਮੈਨੂੰ OECC Amritsar branch ਬਾਰੇ ਮੇਰੇ ਫਰੈਂਡ ਨੇ ਸੁਜੈਸਟ ਕੀਤਾ ਸੀਗਾ ਅਤੇ ਇਹਨਾਂ ਨੇ ਮੇਰਾ Study Visa ਜਲਦ ਤੋਂ ਜਲਦ ਮੰਗਵਾ ਕੇ ਦਿੱਤਾ।
ਮੈਂ ਹਰ ਕਿਸੇ ਨੂੰ ਇਹ ਸੁਜੈਸਟ ਕਰਦਾ ਕਿ ਉਹ ਆਪਣਾ ਵੀਜ਼ਾ OECC Amritsar branch ਤੋਂ ਹੀ ਲਗਵਾਉਣ।
ਤੇ ਜਦੋਂ ਤੁਹਾਡੀ ਫਾਈਲ ਐਮਬੈਸੀ ਵਿੱਚ ਲੱਗੀ, ਕਿੰਨਾ ਟਾਈਮ ਵਿੱਚ ਤੁਹਾਨੂੰ ਰਿਜ਼ਲਟ ਆ ਗਿਆ?
ਕਰੀਬ ਮੇਰੇ 2 ਦਿਨ ਲੱਗੇ ਸੀ ਵੀਜ਼ਾ ਆਉਣ 'ਚ, 2 ਦਿਨ 'ਚ ਮੈਂ ਵੀਜ਼ਾ ਇਕੱਠਾ ਆ ਗਿਆ ਸੀ।
2 ਦਿਨ ਦੇ ਵਿੱਚ। ਓਕੇ ਜੀ, thank you, congratulation.
ਸਾਰਿਆਂ ਨੂੰ, ਮੈਂ ਤੁਹਾਡਾ ਆਪਦਾ Biri Chawla ਤੁਹਾਡੇ ਸਾਹਮਣੇ ਹਾਜ਼ਰ ਹਾਂ। ਦੋਸਤੋ, ਹਰ ਬੱਚੇ ਦੀ ਇੱਕ ਤਮੰਨਾ ਹੁੰਦੀ ਹੈ ਕਿ ਇੱਕ ਵਧੀਆ ਕਰੀਅਰ ਦੀ ਸ਼ੁਰੂਆਤ ਕੀਤੀ ਜਾਏ ਤੇ ਉਸ ਕਰੀਅਰ ਦੀ ਪਹਿਲੀ ਸ਼ੁਰੂਆਤ ਹੁੰਦੀ ਇੱਕ ਸਹੀ ਏਜੰਟ ਦੀ ਚੋਣ ਕਰਨਾ। ਤੇ ਦੋਸਤੋ, ਸਾਡੇ ਨਾਲ ਅੱਜ ਹੈਗੇ ਆ ਜਸਪ੍ਰੀਤ ਤੇ ਕਰਨਵੀਰ, ਜਿਨ੍ਹਾਂ ਦਾ ਸਦਰਨ ਕ੍ਰਾਸ ਯੂਨੀਵਰਸਿਟੀ ਮੈਲਬਰਨ ਦਾ ਰੀਸੈਂਟਲੀ Australia ਸਪਾਊਸ ਵੀਜ਼ਾ ਆਇਆ। ਤੇ congratulations Jaspreet, Karanveer, and I believe ਕਿ ਤੁਸੀਂ ਜਦ ਮੈਲਬਰਨ ਪਹੁੰਚ ਕੇ ਮਿਹਨਤ ਕਰੋਗੇ, you develop a good career, you can make us all proud.
Thank you, sir.
ਤੁਹਾਡੇ ਮਦਰ ਵੀ ਨਾਲ ਹੈ, ਰਾਈਟ? ਇੱਕ ਬੜੇ ਵਧੀਆ ਤੁਹਾਡਾ ਡਿਸੀਜਨ ਹੈ ਅੱਛੇ ਕਰੀਅਰ ਦੀ ਸ਼ੁਰੂਆਤ ਲਈ। Any feedback for OECC team?
Yes, my name is Jaspreet Kaur and my husband name is Karan Sibi Singh. हमने अपनी फाइल OECC लगवाई थी। Within a 20 days I got my spouse visa and I am so thankful to OECC team.
Hello friends, my name is Manraj Singh and I have recently completed my senior secondary, and after that I got 6 overall, not less than 5.5 band in IELTS. After having a refusal from Canada, I was very confused, and then I visited the OECC Global Amritsar branch, and I am very impressed from their services, and within 20 days I got my Australian study visa, and now I am very happy and also thankful to OECC teams, and also recommend to all of you, please visit there and take a chance to bright future in abroad. Thank you.
My name is Ashmeet. I have recently completed my senior secondary in commerce stream. After that, I have applied, did my IELTS and got 6 bands, not less than 6. After that, I applied my Australian study visa from OECC branch Amritsar, and now within 20 days I got my Australian study visa. And I am also recommend to all of you that please visit once for your study consultant.
Inder Kaur and ਮੇਰਾ ਹਸਬੈਂਡ ਮਲਕੀਤ ਸਿੰਘ ਮਨਕੂ। ਸਾਡਾ Canada ਦਾ ਫਾਈਲ ਲਗਾਈ ਸੀ ਇੱਕ ਵਿਜ਼ਟਰ ਵੀਜ਼ੇ ਦੀ OECC ਦੇ ਆਫਿਸ ਤੋਂ। ਸਾਡਾ 7 ਦਿਨ ਦੇ ਵਿੱਚ ਸਾਡਾ ਵੀਜ਼ਾ ਆ ਚੁੱਕਿਆ ਹੈ। Thanks ਹਾਂ ਅਸੀਂ ਸਰ ਬੀ ਸਰ ਦੇ, ਜਿਹੜੇ ਇੱਥੋਂ ਦੇ MD ਹਨ, ਉਹਨਾਂ ਨੇ ਸਾਡੀ ਬਹੁਤ ਵਧੀਆ ਫਾਈਲ ਲਗਾਈ। ਐਂਡ thanks ਸਾਡਾ ਸਿਮਰਨ ਮੈਡਮ ਦਾ, ਜਿਹਨਾਂ ਨੇ ਸਾਨੂੰ ਬਹੁਤ ਵਧੀਆ ਕਵਰ ਕੀਤਾ। ਸਾਡਾ ਵੀਜ਼ਾ ਆ ਗਿਆ 8 ਦਿਨ ਦੇ ਵਿੱਚ ਹੀ। ਅਸੀਂ ਰਿਪਲਾਈ ਕਰਦੇ ਹਾਂ, ਜਿਹੜਾ ਵੀ ਸਾਨੂੰ ਵੇਖ ਰਿਹਾ ਉਹ ਵੀ ਇੱਥੋਂ ਹੀ ਰਿਪਲਾਈ ਆ ਕੇ ਫਾਈਲ ਲਗਾਉਣ OECC ਦੇ ਆਫਿਸ ਵਿੱਚੋਂ, ਤੇ ਇਹਨਾਂ ਦਾ ਕੰਮ ਬਹੁਤ ਹੀ ਵਧੀਆ ਹੈ। Thank you.
ਸੋ ਇਹ ਸੀ ਜੀ ਕੋਈ ਸਟੂਡੈਂਟ ਜਿਨ੍ਹਾਂ ਨੇ ਆਪਣਾ ਐਕਸਪੀਰੀਅੰਸ ਸਾਂਝਾ ਕੀਤਾ। ਤੁਸੀਂ ਵੀ ਇਹਨਾਂ ਵਿੱਚੋਂ ਕੋਈ ਬਣਨਾ ਚਾਹੁੰਦੇ ਹੋ, ਇਹਨਾਂ ਦੀ ਫਾਈਲ ਜਿਹੜੀ ਹੈ ਉਹਦੇ ਸੰਬੰਧੀ, ਆਪਣੀ ਫਾਈਲ ਸੰਬੰਧੀ ਕੋਈ ਜਾਣਕਾਰੀ ਚਾਹੁੰਦੇ ਹੋ, ਜਿਹੜਾ ਵੀ ਨੇੜੇ ਆਫਿਸ ਪੈਂਦਾ ਉੱਥੇ ਵਿਜ਼ਿਟ ਕਰ ਸਕਦੇ ਹੋ, ਬੀਰੀ ਜੀ ਨਾਲ ਮਿਲਣਾ, ਅਪਾਇੰਟਮੈਂਟ ਲਈ ਜਾ ਸਕਦੀ ਹੈ। ਸ਼ੋਅ ਦਾ ਸਮਾਂ ਨਹੀਂ ਅਲਾਉ ਕਰ ਰਿਹਾ, ਬਟ ਉਮੀਦ ਕਰਦੇ ਹਾਂ ਅੱਜ ਦਾ ਸ਼ੋਅ ਤੁਹਾਡੇ ਲਈ ਲਾਹੇਵੰਦ ਰਿਹਾ ਹੋਵੇਗਾ। ਵੀਰ ਭਾਜੀ, ਸ਼ੋਅ 'ਚ ਆਉਣ ਲਈ ਧੰਨਵਾਦ।
Thank you so much ਭਾਜੀ, ਤੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਸਾਰੇ ਦਰਸ਼ਕਾਂ ਦਾ। ਸ਼ੋਅ ਨੂੰ ਇੱਥੇ ਖਤਮ ਕਰਦੇ ਹਾਂ ਜੀ, ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।